ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੋ ਚੱਲੇ ਰੰਗਲਾ ਪੰਜਾਬ ਦੇ ਨਾਲ। ਤੇ ਅੱਜ ਆਪਾਂ ਪਹੁੰਚੇ ਬਾਈ ਰੁਪਿੰਦਰ ਉਹਨਾਂ ਕੋਲ ਤੇ ਕਰਦੇ ਆਪਾਂ ਗੱਲਾਂ ਬਾਤਾਂ ਜੋ ਅੱਜ ਚੱਲਦੇ ਮੁੱਦੇ ਆ ਜਾਂ ਕਿਸਾਨੀ ਸੰਘਰਸ਼ ਚੱਲ ਰਿਹਾ ਉਹਦੇ ਬਾਰੇ ਗੱਲਬਾਤ ਕਰਦੇ ਆ। ਬਾਈ ਜੀ ਸਵਾਗਤ ਹੈ ਚੈਨਲ ਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਰੰਗਲਾ ਪੰਜਾਬ ਦੇਖਣ ਵਾਲੇ ਸਾਰੇ ਭਰਾਵਾਂ ਨੂੰ ਮਾ ਕੇ ਬਹੁਤ ਬਹੁਤ ਧੰਨਵਾਦ ਜੀ।
ਬਾਈ ਜੀ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਣੇ ਕਿਸਾਨ ਬਾਰਡਰਾਂ ਤੇ ਬੈਠੇ ਆ, ਬਰੂਹਾਂ ਤੇ ਬੈਠੇ ਦਿੱਲੀ ਦੀਆਂ ਤੇ ਹਨਾ, ਤੇ ਇੱਕ ਉਥੇ ਨੌਜਵਾਨ ਦੀ ਆਪਣੀ ਸ਼ਹੀਦੀ ਵੀ ਹੁੰਦੀ ਹੈ ਸ਼ੁਭ ਕਰਨ ਦੀ ਹਨਾ। ਇਸ ਨੂੰ ਬਾਈ ਕਿਵੇਂ ਦੇਖਦੇ ਆ? ਕੁਛ ਯੂਨੀਅਨਾਂ ਪੰਜਾਬ ਦੇ ਵਿੱਚ ਬੈਠੀਆਂ, ਕੁਛ ਦਿੱਲੀ ਨੂੰ ਜਾਣ ਦੇ ਲਈ ਆ, ਇਸ ਨੂੰ ਬਾਈ ਤੁਸੀਂ ਕਿਵੇਂ ਦੇਖਦੇ ਹੋ?
ਦੇਖਣਾ ਤਾਂ ਬਈ ਇਹ ਹੈ ਕਿ ਮਸਲੇ ਮਾ ਕੇ ਹੱਲ ਵੱਲ ਵਧਣੀ ਤਰ੍ਹਾਂ ਉਲਝੇ ਹੋਰ ਜਾਂਦੇ ਆ। ਹੁਣ ਤਾਣੀ ਕੀ ਆ, ਤਾਣੀ ਇੱਕ ਸਿਰੇ ਤੋਂ ਫੜ ਕੇ ਸੁਲਝਾਈ ਜਾਂਦੀ ਆ, ਪਰ ਤਾਣੀ ਕੀ ਆ, ਜੇ ਅਸੀਂ ਚਾਰੇ ਪਾਸੇ ਖਿੱਚਣ ਲੱਗ ਤਾਂ ਉਲਝਣੀ ਆ। ਹੁਣ ਕੀ ਆ, ਮਸਲੇ ਸਾਰਿਆਂ ਨੂੰ ਪਤਾ ਵੀ ਸਾਂਝੇ ਮਸਲੇ ਨੇ, ਤਾਂ ਇਹਦਾ ਹੱਲ ਵੀ ਕੀ ਆ, ਸਾਂਝੇ ਰੂਪ ਦੇ ਵਿੱਚ ਹੋਣਾ ਚਾਹੀਦਾ। ਸਾਂਝੇ ਇਕੱਠੇ ਹੋ ਕੇ ਚੱਲਣ ਦੀ ਮਾ ਕੇ ਲੋੜ ਸੀ। ਜਿਵੇਂ ਪਹਿਲਾਂ ਸੰਘਰਸ਼ ਜਿੱਤ ਕੇ ਆਏ ਆ ਕਿਸਾਨ, ਕਿਉਂਕਿ ਉਦੋਂ ਇਕੱਠੇ ਸੀ। ਹੁਣ ਕੀ ਆ, ਉਸੇ ਸੰਘਰਸ਼ ਦੇ ਵਿੱਚੋਂ ਜਿਵੇਂ ਹੁਣ ਅੱਡੋ ਫਾਟੀ ਹੋ ਕੇ ਲੜ ਰਹੇ, ਹਰ ਹਰ ਬੰਦਾ ਜਾਣਦਾ ਕਿ ਕੋਈ ਦੋ ਜਥੇਬੰਦੀਆਂ ਜਾਂ ਚਾਰ ਜਥੇਬੰਦੀਆਂ ਇਕੱਠੇ ਹੋ ਕੇ ਸੰਘਰਸ਼ ਨਹੀਂ ਜਿੱਤ ਸਕਦੀਆਂ। ਇਹਦੇ ਵਾਸਤੇ ਪੂਰੇ, ਮੈਂ ਕਹਿੰਦਾ ਇਕੱਲਾ ਪੰਜਾਬ ਨਹੀਂ, ਪੂਰੇ ਮੁਲਕ ਦੀਆਂ ਜਥੇਬੰਦੀਆਂ ਨੂੰ ਇਕੱਠਾ ਹੋ ਕੇ ਮੱਕੇ ਅੱਗੇ ਤੁਰਨ ਦੀ ਲੋੜ ਆ।
ਬਾਈ ਜੀ, ਜਿਵੇਂ ਆਪਾਂ ਵੇਖਦੇ ਮੰਗਾਂ ਸਾਰੀਆਂ ਸੇਮ ਆ ਨਾ, ਜਿਹੜੀਆਂ ਜਥੇਬੰਦੀਆਂ ਦੀ ਆਪਸ ਵਿੱਚ ਬਿਆਨਬਾਜ਼ੀ ਹੋ ਰਹੀ ਆ, ਕੁਛ ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਆ, ਇੱਕ ਦੂਜੇ ਦੇ ਵਿਰੋਧੀ ਮਿਹਣੋ ਮਿਹਣੀ ਹੋਈ ਜਾਂਦੇ ਆ, ਇਸ ਨੂੰ ਬਾਈ ਕੀ ਵੇਖਦੇ ਕਿ ਇੱਕ ਹਿਸਾਬ ਨਾਲ ਮੋਰਚੇ ਦਾ ਕੋਈ ਨੁਕਸਾਨ ਇਹਦੇ ਨਾਲ ਹੋ ਰਿਹਾ ਜਾਂ ਇਸ ਨੂੰ ਕਿਵੇਂ ਦੇਖਦੇ ਵੀ ਜਿਹੜਾ ਇੱਕ ਦੂਜੇ ਨੂੰ ਮਿਹਣੇ ਮਾਰਨੇ ਵੀ ਸਾਨੂੰ ਪੁੱਛਿਆ ਨਹੀਂ, ਉਹ ਕਹਿ ਦਿੰਦਾ ਪੁੱਛਣ ਨੂੰ ਅਸੀਂ ਕਿਹੜਾ ਵਿਆਹ ਧਰਿਆ ਗਾ, ਇਸ ਨੂੰ ਬਈ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਬਈ, ਨੁਕਸਾਨ ਨਾ ਮੈਂ ਕਹਿਣਾ ਵੀ ਇਹ ਚ ਤੁਸੀਂ ਪਰਸਨਲ ਨੁਕਸਾਨ ਨਾ ਦੇਖੋ ਜਾਂ ਜਥੇਬੰਦੀਆਂ ਨੁਕਸਾਨ ਨਹੀਂ, ਓਵਰਆਲ ਸਾਰੀ ਕਿਸਾਨੀ ਦਾ ਨੁਕਸਾਨ ਆ, ਪੰਜਾਬ ਦਾ ਨੁਕਸਾਨ ਆ। ਹੁਣ ਅਸੀਂ ਕਹਿੰਦੇ ਬਾਰਡਰਾਂ ਤੇ ਜਾ ਕੇ ਪੁੱਤ ਸ਼ਹੀਦ ਹੁੰਦੇ ਆ, ਜੇ ਜਾ ਕੇ ਉੱਥੇ ਮੰਨ ਲਓ ਸ਼ੁਭਕਰਨ ਦੀ ਮੌਤ ਹੁੰਦੀ ਆ, ਉਹ ਸ਼ੁਭਕਰਨ ਕਿਸੇ ਜਥੇਬੰਦੀ ਨਾਲ ਜੋੜ ਕੇ ਨਹੀਂ, ਲੋਕਾਂ ਨੇ ਕਿਸਾਨੀ ਨਾਲ ਜੋੜ ਕੇ ਦੇਖਿਆ, ਤਾਂ ਹੀ ਪੂਰੇ ਪੰਜਾਬ ਦੇ ਹਿਰਦੇ ਬਲੂੰਦਰੇ ਗਏ ਆ ਉਹਦੇ ਨਾਲ। ਪੂਰਾ ਪੰਜਾਬ ਨਹੀਂ, ਮੈਂ ਕਹਿੰਦਾ ਪੂਰਾ ਮੁਲਕ ਤੇ ਵਿਦੇਸ਼ਾਂ ਦੇ ਵਿੱਚੋਂ ਵੀ ਲੋਕਾਂ ਨੇ ਹਾਅ ਦਾ ਨਾਅਰਾ ਮਾਰਿਆ। ਤਾਂ ਹੁਣ ਕੀ ਆ, ਤੁਸੀਂ ਇਹਨੂੰ ਜੇ ਅਸੀਂ ਵੱਡੇ ਪ੍ਰੋਸਪੈਕਟ ਦੇ ਵਿੱਚ ਲਈਏ ਨਾ, ਪਰਸਪੈਕਟਿਵ ਦੇ ਵਿੱਚ, ਤਾਂ ਮੇਨ ਅਸੀਂ ਇਹੀ ਚੀਜ਼ ਦੇਖਦੇ ਆ ਕਿ ਲੋਕ ਜਿਹੜਾ ਕੀ ਆ ਮਸਲੇ ਦਾ ਹੱਲ ਚਾਹੁੰਦੇ, ਉਹਨਾਂ ਨੂੰ ਕੋਈ ਜਥੇਬੰਦੀ ਨਾਲ ਮਤਲਬ ਨਹੀਂ। ਪੁਰਾਣੇ ਟਾਈਮ ਦੇ ਵਿੱਚ ਜਥੇਬੰਦੀਆਂ ਕੀ ਥੋੜੀਆਂ ਜਥੇਬੰਦੀਆਂ ਹੁੰਦੀਆਂ ਸੀ। ਕਿਸਾਨ ਮੋਰਚੇ 'ਚ ਹਰ ਬੰਦੇ ਨੇ ਕੀ ਆ ਆਪਣੀ ਆਪਣੀ ਜਥੇਬੰਦੀ ਨੂੰ ਮਜ਼ਬੂਤ ਕੀਤਾ, ਕੁਝ ਨੇ ਦੁਕਾਨਦਾਰੀਆਂ ਵੀ ਚਲਾਈਆਂ, ਤਾਂ ਉਹਨਾਂ ਨੂੰ ਦੇਖ ਦੇਖ ਕੇ ਕੀ ਆ ਹੋਰ ਬੜੇ ਬਾਕੀ ਚੀਜ਼ ਹੋਰ ਬਾਕੀ ਬੜੀਆਂ, ਹੁਣ ਨਿੱਕੀਆਂ ਨਿੱਕੀਆਂ ਹੋਰ ਵੀ ਜਥੇਬੰਦੀਆਂ ਬਣਨੀਆਂ ਸ਼ੁਰੂ ਹੋ ਗਈਆਂ। ਤਾਂ ਮੈਂ ਕਹਿਣਾ ਵੀ ਅਸਲ ਦੇ ਵਿੱਚ ਅਸੀਂ ਜੇਕਰ ਕੀ ਆ ਦੇਖੀਏ ਤਾਂ ਸਾਨੂੰ ਅਸਲ 'ਚ ਮੁੱਦੇ ਦਾ ਹੱਲ ਚਾਹੀਦਾ। ਹੁਣ ਜਥੇਬੰਦੀਆਂ ਨੇ ਆਪਦਾ ਆਪਦਾ ਹਰੇਕ ਦਾ ਮੱਕੇ ਕਈਆਂ ਦਾ ਨਿੱਜ ਵੀ ਹੈਗਾ। ਹੁਣ ਤੁਸੀਂ ਕਹਿੰਦੇ ਦੂਸ਼ਣਬਾਜ਼ੀ ਹੁੰਦੀ ਆ, ਪਰ ਮੈਂ ਕਹਿੰਦਾ ਵੀ ਇਹ ਦੂਸ਼ਣਬਾਜ਼ੀ ਦੇਖ ਕੇ ਨਾ ਜਿਹੜਾ ਸਹੀ ਬੰਦਾ ਉਹਦਾ ਹਿਰਦਾ ਬਲੂੰਦ ਰਹਿ ਜਾਂਦਾ, ਕਿਉਂਕਿ ਕੀ ਇਹ ਮਾਰ ਤਾਂ ਕਿਸਾਨੀ ਨੂੰ ਪੈ ਰਹੀ ਆ, ਨਾ ਤਾਂ ਕਿਸੇ ਜਥੇਬੰਦੀ ਦਾ ਨੁਕਸਾਨ। ਠੀਕ ਹੈ ਨਾ, ਇਹ ਬਹੁਤ ਛੋਟੀਆਂ ਵਾਕੇ ਗੱਲਾਂ ਨੇ। ਓਵਰਆਲ ਜੇ ਦੇਖੀਏ ਤਾਂ ਕਿਸਾਨ ਸੰਘਰਸ਼ ਦੀ ਜਿੱਤ ਜ਼ਰੂਰੀ ਆ, ਕਿਸਾਨੀ ਦੀ ਜਿੱਤ ਜ਼ਰੂਰੀ ਆ। ਹੁਣ ਗਲਾਂ 'ਚ ਫਾਹਾ ਪੈ ਕੇ ਜਿਹੜੇ ਕਿਸਾਨ ਮਰਦੇ ਆ, ਉਹਦਾ ਹੱਲ ਤਾਂ ਮਾ ਕੇ ਜਿਹੜਾ ਕੀ ਹੈ ਕਿਸਾਨੀ ਦੇ ਮਸਲੇ 'ਚੋਂ ਨਿਕਲਣਾ। ਪਰ ਕੀ ਹੈ, ਜੇ ਅਸੀਂ ਇਹਨੂੰ ਉਲਝਾਉਣ ਵਾਲੇ ਪਾਸੇ ਲੈ ਕੇ ਜਾਈਏ ਤਾਂ ਅਸੀਂ ਦੋਖੀ ਹੋਵਾਂਗੇ।
ਮਸਲਾ ਇਹੀ ਆ ਕਿ ਦੋਖੀ ਕਿਤੇ ਨਾ ਕਿਤੇ ਸਾਡੀਆਂ ਜਥੇਬੰਦੀਆਂ ਵੀ ਉਧਰੇ ਦੋਖੀ ਹੋਣ ਦੇ ਵੱਲ ਜਾ ਰਹੀਆਂ ਨੇ। ਮਸਲੇ ਦੇ ਹੱਲ ਵਾਸਤੇ ਇੱਕ ਸਿਰਾ ਫੜ ਕੇ ਤੁਰਨਾ ਪੈਣਾ, ਸਾਰਿਆਂ ਨੂੰ ਇੱਕ ਸਿਰੇ ਤੇ ਖੜਨਾ ਪੈਣਾ। ਜੇ ਮੈਂ ਕਿ ਅੱਡੋ ਅੱਡੀ ਖੜ ਕੇ ਖਿੱਚਣ ਲੱਗ ਗਏ ਤਾਂ ਤਾਣੀ ਹੋਰ ਉਲਝਣੀ ਆ, ਉਲਝਾ ਵੀ ਰੱਖੀ।
ਇਹ ਬਈ ਜਿਵੇਂ ਆਪਾਂ ਇਸ ਮੋਰਚਾ ਚੱਲ ਰਿਹਾ, ਇਸ ਦੇ ਵਿੱਚ ਭਗਵੰਤ ਮਾਨ ਜਿਹੜੀ ਆਪਣੀ ਪੰਜਾਬ ਸਰਕਾਰ ਹੈ, ਇਸ ਦਾ ਤੁਸੀਂ ਪੱਖ ਕਿਵੇਂ ਦੇਖਦੇ ਹੋ? ਇੱਕ ਪਾਸੇ ਭਗਵੰਤ ਮਾਨ ਕਹਿੰਦਾ ਮੈਂ ਕਿਸਾਨ ਦਾ ਪੁੱਤ ਆ, ਕਿਸਾਨ ਦੇ ਨਾਲ ਖੜਾ, ਦੂਜੇ ਪਾਸੇ ਸ਼ੁਭਕਰਨ ਸ਼ਹੀਦ ਹੁੰਦਾ, ਹਰਿਆਣਾ ਦੀ ਪੁਲਿਸ ਪੰਜਾਬ ਦੇ ਅੰਦਰ ਐਂਟਰ ਹੋ ਕੇ ਟਰੈਕਟਰ ਭੰਨ ਜਾਂਦੀ, ਉੱਥੇ ਗੱਡੀਆਂ ਭੰਨ ਜਾਂਦੀ ਹੈ, ਇੱਕ ਆਪਣਾ ਨੌਜਵਾਨ ਸ਼ਹੀਦ ਕਰ ਜਾਂਦੀ ਹੈ, ਪਤਾ ਨਹੀਂ ਕਿੰਨੇ ਦੋ ਢਾਈ ਸੌ ਕਿਸਾਨ ਉੱਥੇ ਸ਼ਹੀਦ ਹੋ ਗਿਆ, ਕਿਸੇ ਦੀ ਅੱਖ ਚਲੀ ਗਈ। ਜਿਹੜੀ ਐਫ ਆਈ ਆਰ ਦਰਜ ਵੀ ਲੋਕਾਂ ਨੂੰ ਧਰਨੇ ਲਾ ਕੇ ਤੇ ਕਰਵਾਉਣੀ ਪੈਂਦੀ ਆ, ਉਹ ਵੀ ਅਣਪਛਾਤੀ ਪੁਲਿਸ ਉੱਤੇ। ਇਸ ਨੂੰ ਬਈ ਤੁਸੀਂ ਕਿਵੇਂ ਦੇਖਦੇ ਜਿਹੜਾ ਮੁੱਖ ਮੰਤਰੀ ਦਾ ਵਿੱਚ ਰੋਲ ਹੈ?
ਦੇਖੋ, ਮੁੱਖ ਮੰਤਰੀ ਦਾ ਰੋਲ ਬਈ ਇਹ ਆ ਵੀ ਇਹ ਮਸਲੇ ਸਰਕਾਰਾਂ ਨੇ ਹੱਲ ਹੀ ਨਹੀਂ ਕਰਨੇ, ਕਿਉਂਕਿ ਇਹ ਮਸਲੇ ਦੀ ਤਾਰ ਜਿਵੇਂ ਅਸੀਂ ਸਾਰੇ ਜਾਣਦੇ ਹਾਂ, ਹੁਣ ਤਾਂ ਆਮ ਸਧਾਰਨ ਕਿਸਾਨ ਵੀ ਜਾਣਦਾ ਵੀ ਇਹਦੀਆਂ ਤਾਰਾਂ ਜਿਹੜੀਆਂ ਹੈਗੀਆਂ ਨੇ, ਠੀਕ ਹੈ ਨਾ, ਉਹ ਪੂਰੇ ਵਰਲਡ ਵਾਈਡ ਜਿਵੇਂ ਅਸੀਂ ਡਬਲਯੂ ਟੀ ਓ ਦੀ ਗੱਲ ਕਰਦੇ ਹਾਂ, ਉੱਥੇ ਜੁੜੀਆਂ ਵੀਆਂ ਨੇ ਤਾਰਾਂ। ਤੇ ਇਹ ਮਸਲੇ ਦਾ ਹੱਲ ਜੇ ਅਸੀਂ ਕਰੀਏ ਕਿ ਹਾਂ ਭਗਵੰਤ ਮਾਨ ਨੇ ਕੀ ਕੀਤਾ, ਹੋਰ ਕੀਤਾ, ਸਾਰਿਆਂ ਨੇ ਆਪਦੀ ਸਿਆਸਤ ਕੀਤੀ ਆ, ਰੋਟੀਆਂ ਸੇਕੀਆਂ ਨੇ। ਹਾਂ, ਭਗਵੰਤ ਮਾਨ ਨੇ ਜਿੰਨਾ ਕੁ ਰੋਲ ਬਣਦਾ ਸੀ ਉਹ ਆਪਦਾ ਨਿਭਾਈ ਜਾਂਦਾ, ਪਰ ਮੈਂ ਕਹਿਣਾ ਵੀ ਮੁੱਖ ਮੰਤਰੀ ਹੋਣ ਦੇ ਨਾਤੇ ਜਿਵੇਂ ਉਹ ਬੈਠਕਾਂ ਦੇ ਵਿੱਚ ਬੈਠ ਕੇ ਉਹਨੇ ਮਸਲੇ ਨੂੰ ਕੀ ਆ ਹੱਲ ਕਹਿੰਦਾ ਵੀ ਮੈਂ ਹੱਲ ਕਰਾਉਣਾ, ਹਾਲਾਂਕਿ ਪਤਾ ਸਾਰਿਆਂ ਨੂੰ ਸੀ ਕਿ ਮਸਲੇ ਹੱਲ ਹੁੰਦੇ ਹੀ ਨਹੀਂ, ਹਰ ਬੰਦਾ ਜਾਣਦਾ ਸੀ, ਹਰ ਜਥੇਬੰਦੀ ਜਾਣਦੀ ਸੀ, ਉਹ ਵੀ ਜਾਣਦੇ ਸੀ। ਮਸਲਾ ਇਹ ਆ ਵੀ ਮੂਹਰੇ ਵੋਟਾਂ ਆਈਆਂ ਖੜੀਆਂ ਨੇ, ਅਗਲੇ ਨੇ ਆਪਦੀ ਉਨੀ ਕਮਾ ਕੇ ਸੇ ਬਚਾਈ ਆ, ਤੇ ਜਿਹੜੀਆਂ ਬਾਕੀ ਹੈਗੀਆਂ ਨੇ ਧਿਰਾਂ ਉਹ ਵੀ ਕਿਤੇ ਨਾ ਕਿਤੇ ਜਦੋਂ ਕੀ ਅਸਲ ਦੇ ਵਿੱਚ ਨਾ ਸਾਡੇ ਲੋਕਾਂ ਦੇ ਵਿੱਚ ਕੀ ਆ ਇੰਨੀ ਕੁ ਨਫ਼ਰਤ ਸਿਆਸੀ ਲੋਕਾਂ ਪ੍ਰਤੀ ਹੋਈ ਖੜੀ ਆ, ਕੋਈ ਚੰਗਾ ਕਰੇ ਮਾੜਾ ਕਰੇ, ਪਰ ਅੱਜ ਲੋਕ ਹੀ ਹਰ ਧਿਰ ਨੂੰ ਗਾਲਾਂ ਦਿੰਦੇ ਨੇ। ਹੁਣ ਮੈਂ ਕਹਿਣਾ ਵੀ ਬੜੀਆਂ ਮੈਂ ਕਿ ਸਿਆਸੀ ਧਿਰਾਂ ਨਾਲ ਸਿਆਸੀ ਲੋਕਾਂ ਨਾਲ ਜਦੋਂ ਗੱਲ ਕਰੀਦਾ ਵੀ ਤੁਹਾਡਾ ਯਾਰ ਘੱਟੋ ਘੱਟ ਹੱਕ ਸੀ, ਕਹਿੰਦੇ ਅਸੀਂ ਜਾਂਦੇ ਹਾਂ ਤਾਂ ਉੱਥੇ ਮਗਰ ਪੈਂਦੇ ਆ। ਹੁਣ ਨੌਜਵਾਨ ਜਿਹੜੇ ਹੈਗੇ ਆ ਉੱਥੇ ਕੀ ਆ ਵਿਰੋਧ ਕਰਨਾ ਸ਼ੁਰੂ ਕਰਤਾ, ਉਹ ਜਾਂ ਵਿਰੋਧ ਕਰਨ ਦੇ ਕਰਾਉਣ ਦੇ ਵਿੱਚ ਵੀ ਕਿਤੇ ਨਾ ਕਿਤੇ ਜਥੇਬੰਦੀਆਂ ਵੀ ਵਿੱਚ ਸ਼ਾਮਲ ਹੁੰਦੀਆਂ, ਉਹਨਾਂ ਦੇ ਆਗੂ ਵੀ ਸ਼ਾਮਲ ਹੁੰਦੇ ਆ। ਤੇ ਕੁਝ ਕੁ ਬੰਦੇ ਇਹੋ ਜਿਹੇ ਹੈਗੇ ਆ ਬਾਈ ਜੀ ਜਿਹੜੇ ਫੇਸਬੁੱਕ ਤੇ ਫੇਮ ਭਾਲਣ ਦੇ ਮਾਰੇ ਵੀ ਮੋਰਚਿਆਂ ਨੂੰ ਬਰਬਾਦ ਕਰੀ ਜਾਂਦੇ ਆ। ਤੁਸੀਂ ਗੱਲ ਕੀਤੀ ਆ ਭਗਵੰਤ ਮਾਨ ਦੀ, ਭਗਵੰਤ ਮਾਨ ਨੇ ਦੇਖੋ ਜਿਹੜਾ ਉਹ ਕਰ ਸਕਦਾ ਸੀ ਪਰਚਾ ਉਹਨੇ ਦਰਜ ਕਰਵਾਤਾ, ਠੀਕ ਹੈ, ਜਿੰਨੀਆਂ ਲੋਕਾਂ ਦੀਆਂ ਅੱਖਾਂ ਠਾਰਨੀਆਂ ਸੀ, ਪੱਟੀ ਬੰਨਣੀ ਸੀ, ਉਹਨੇ ਆਪਦੇ ਕੰਨੀ ਉਹ ਪੱਟੀ ਬੰਨਤੀ ਆ। ਪਰ ਇਸ ਮੋਰਚੇ ਦਾ ਮਾ ਕੇ ਕੀ ਆ ਨੁਕਸਾਨ ਵੀ ਕਿਸੇ ਨੂੰ ਨਹੀਂ ਹੋਣਾ, ਫਾਇਦਾ ਕਿਸੇ ਪੋਲੀਟੀਕਲ ਧਿਰ ਨੂੰ ਨਹੀਂ ਹੋਣਾ, ਤੇ ਇਹਦਾ ਸਭ ਤੋਂ ਵੱਡਾ ਜਿਹੜਾ ਮਾ ਕੇ ਕੀ ਆ ਅਸਲ ਦੇ ਵਿੱਚ ਖਮਿਆਜਾ ਭੁਗਤਣਾ ਪੈਣਾ ਉਹ ਪੰਜਾਬ ਦੇ ਸਧਾਰਨ ਲੋਕਾਂ ਨੂੰ ਤੇ ਕਿਸਾਨੀ ਨੂੰ ਭੁਗਤਣਾ ਪੈਣਾ।
ਬਾਈ ਜਿਵੇਂ ਜਿਹੜੀਆਂ ਆਪਣੀਆਂ ਦੂਸਰੀਆਂ ਪਾਰਟੀਆਂ ਦੀ ਤੁਸੀਂ ਗੱਲ ਕਰੀ ਆ, ਅਕਾਲੀ ਦਲ ਲਾ ਲਓ, ਕਾਂਗਰਸ ਲਾ ਲਓ, ਇਹਨਾਂ ਨੇ ਆਪਾਂ ਵੇਖ ਰਹੇ ਆ ਬਿਆਨ ਆਉਂਦੇ ਆ, ਜੇ ਮਜੀਠੀਆ ਸਾਹਿਬ ਦਾ ਆਉਂਦਾ ਜਾਂ ਸੁਖਬੀਰ ਬਾਦਲ ਦਾ ਆਉਂਦਾ, ਇਹ ਮੋਦੀ ਨੂੰ ਕੋਈ ਨਹੀਂ ਬੋਲ ਰਿਹਾ, ਭਗਵੰਤ ਮਾਨ ਤੇ ਮੁੱਖ ਮੰਤਰੀ ਕਹੀ ਜਾਂਦੇ ਪੰਜਾਬ ਦੀ ਗਲਤੀ ਹੈ। ਇਸ ਵਿੱਚ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਮੋਦੀ ਦਾ ਨਾਮ ਲੈਂਦੇ ਇਹਨਾਂ ਦੇ ਮੂੰਹ ਕਿਉਂ ਬੰਦ ਹੋ ਜਾਂਦੇ? ਸਾਰੇ ਭਗਵੰਤ ਮਾਨ ਤੇ ਬਲੇਮ ਕਰੀ ਜਾਂਦੇ ਆ, ਭਗਵੰਤ ਮਾਨ ਤੇ ਬਲੇਮ ਕਰੀ ਜਾਂਦੇ ਆ। ਹਾਲਾਂਕਿ ਜਿਹੜਾ ਨੈਸ਼ਨਲ ਹਾਈਵੇ ਜਿਹੜਾ ਉਹ ਰੋਕਿਆ ਹੋਇਆ ਉਹ ਬੀਜੇਪੀ ਦੀ ਖੱਟਰ ਸਰਕਾਰ ਨੇ ਨਾ, ਆਪਾਂ ਸਭ ਨੂੰ ਪਤਾ ਰੋਕਿਆ, ਪਰ ਮੋਦੀ ਦਾ ਨਾਮ ਲੈਣ ਤੋਂ ਕਿਉਂ ਸਾਰੀਆਂ ਪਾਰਟੀਆਂ ਘਬਰਾ ਰਹੀਆਂ ਅੰਦਰੋਂ ਅੰਦਰ?
ਨਹੀਂ ਬਾਈ ਜੀ, ਮੈਂ ਕਹਿੰਦਾ ਮੋਦੀ ਦਾ ਨਾਮ ਲੈਣ ਤੋਂ ਹਰੇਕ ਦੇ ਥੁੱਕ ਤਾਂ ਮਾ ਕੇ ਹੋਣੀ ਆ, ਕਿਉਂਕਿ ਅਕਾਲੀ ਦਲ ਦੀ ਜ਼ਮੀਨ ਤੇ ਕੋਈ ਪੈਰ ਨਹੀਂ ਲੱਗ ਰਹੇ। ਉਹਨਾਂ ਨੂੰ ਅੱਜ ਲੋੜ ਆ ਕਿਸੇ ਨਾ ਕਿਸੇ ਮਾਗੇ ਸਾਥ ਦੀ, ਉਹ ਭਾਲਦੇ ਆ ਬੀਜੇਪੀ ਦਾ ਸਾਥ, ਸਾਰੇ ਜਾਣਦੇ ਆ। ਜੇ ਕਿਸਾਨ ਮੋਰਚਾ ਜਾਂ ਨਾਮ ਆ ਕੇ ਉੱਥੇ ਲੱਗਿਆ ਹੁੰਦਾ, ਅੱਜ ਨੂੰ ਆ ਸਾਰੇ ਉੱਧਰ ਰਲੇ ਵੇ ਹੁੰਦੇ।
ਹੂੰ
ਅੱਜ ਨੂੰ ਮੈਂ ਕਿਹਾ ਘਿਓ ਖਿਚੜੀ ਹੋ ਕੇ ਬੀਜੇਪੀ ਦੇ ਅਕਾਲੀ ਦਲ ਨੇ ਇਕੱਠੇ ਨੇ ਇਲੈਕਸ਼ਨ ਲੜਨੀ ਸੀ। ਹੁਣ ਵੀ ਹੋ ਸੰਭਵ ਹੈਗਾ ਵੀ ਹੋ ਸਕਦਾ ਮੈਂ ਕਿ ਇਕੱਠੇ ਹੋ ਕੇ ਲੜਨ, ਸਿਰਫ ਆ ਗਲੇ ਦੀ ਹੱਡੀ ਇਹਨਾਂ ਦੇ ਕਿਸਾਨ ਅੰਦੋਲਨ ਬਣ ਗਿਆ।
ਹੂੰ
ਇਸੇ ਕਰਕੇ ਹੁਣ ਕਈ ਲੋਕ ਤਾਂ ਕਹਿ ਰਹੇ ਕਿ ਅੰਦੋਲਨ ਵੀ ਪਲਾਂਟਡ ਹੈਗਾ ਜੀ, ਇਹ ਕਰਕੇ ਇਹਨਾਂ ਦਾ ਅੰਦੋਲਨ ਮਾ ਕੇ ਇਹਨਾਂ ਦਾ ਇਕੱਠਾ ਨਹੀਂ ਹੋਣ ਦੇਣਾ ਸੀ ਇਹਨਾਂ ਨੂੰ।
ਜਿਹੜੀ ਤੁਸੀਂ ਗੱਲ ਕਰਦੇ ਹੋ, ਦੇਖੋ ਮਸਲੇ ਦਾ ਹੱਲ ਸੈਂਟਰ ਨੇ ਕਰਨਾ, ਠੀਕ ਹੈ ਨਾ?
ਹੂੰ
ਜਿਹੜੇ ਅਸੀਂ ਗੱਲ ਕਰਦੇ ਹਾਂ ਐਮਐਸਪੀ ਦਾ ਮੁੱਦਾ ਜਾਂ ਹੋਰ ਆ, ਪਰ ਫਿਰ ਵੀ ਜੇ ਅਸੀਂ ਦੇਖੀਏ ਜਾਵੇ ਅਸਲ ਇਹਦੇ ਜ਼ਿੰਮੇਵਾਰ ਜਿਹੜੇ ਹੈਗੇ ਕਿਤੇ ਨਾ ਕਿਤੇ ਸਟੇਟ ਸਰਕਾਰਾਂ ਪਹਿਲਾਂ ਬਾਦਲ ਕੇ ਖੁਦ ਸਭ ਤੋਂ ਵੱਡੇ ਜ਼ਿੰਮੇਵਾਰ ਨੇ।
ਹੂੰ
ਚਾਰ ਵਾਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਲੈਂਦਾ ਰਹਿੰਦਾ ਤੇ ਕਿਸਾਨਾਂ ਦਾ ਰਾਖਾ ਕਹਾਉਂਦਾ, ਪਰ ਇੱਕ ਗੱਲ ਸਮਝਣ ਵਾਲੀ ਆ ਵੀ ਕਿਸਾਨਾਂ ਦਾ ਰਾਖਾ ਹੋਣ ਦੇ ਬਾਵਜੂਦ ਵੀ ਪ੍ਰਕਾਸ਼ ਸਿੰਘ ਬਾਦਲ ਨੇ ਅੱਜ ਤੱਕ ਖੇਤੀ ਨੀਤੀ ਕੋਈ ਪੰਜਾਬ ਦੀ ਬਣਾਈ ਨਹੀਂ।
ਹੂੰ
ਖੇਤੀਬਾੜੀ ਸਟੇਟ ਲਿਸਟ ਆ, ਸਟੇਟ ਲਿਸਟ ਦਾ ਮਤਲਬ ਕੀ ਹੈ? ਸੂਬੇ ਦਾ ਮੈਂ ਅਧਿਕਾਰ ਖੇਤਰ, ਉਹਦੇ ਸੰਬੰਧੀ ਪਾਲਿਸੀ ਬਣਾਉਣੀ, ਅੱਜ ਤੱਕ ਕੋਈ ਪਾਲਿਸੀ ਨਹੀਂ ਬਣਾਈ।
ਹੂੰ
ਹਾਂ, ਹੁਣ ਸੈਂਟਰ ਦਾ ਜਿਹੜਾ ਹੈਗਾ ਅਸੀਂ ਐਮਐਸਪੀ ਮੰਗ ਕਰੀ ਜਾਂਦੇ ਹਾਂ, ਹੁਣ ਸਮਝ ਨਹੀਂ ਆਉਂਦੀ ਮੈਂ ਕਿ ਪੂਰੇ ਮੁਲਕ ਦੇ ਵਿੱਚ ਐਮਐਸਪੀ ਸਾਨੂੰ ਤਾਂ ਮਿਲ ਰਹੀ ਆ।
ਹੂੰ
ਅਸੀਂ ਲੜਾਈ ਲੜ ਰਹੇ ਹਾਂ ਲੋਕਾਂ ਦੀ, ਜਿਵੇਂ ਮੁੱਢ ਤੋਂ ਗੁਰੂ ਸਾਹਿਬ ਲੜਦੇ ਆਏ ਨਾ, ਅਸੀਂ ਲੜੇ ਰਹੀ। ਹੁਣ ਕੀ ਆ, ਸਾਨੂੰ ਤਾਂ ਵੈਸੇ ਕੀ ਦੇਖਿਆ ਜਾਵੇ ਕਣਕ ਝੋਨੇ ਦੀ ਇਕੱਲੀ ਸਾਨੂੰ ਐਮਐਸਪੀ ਮਿਲ ਰਹੀ ਹੈ, ਮੂੰਗੀ ਤੇ ਚਲੋ ਸਟੇਟ ਸਰਕਾਰ ਨੇ ਦਿੱਤੀ ਆ, ਹੋਰ ਕਿਹੜੇ ਸਟੇਟ ਦੇ ਵਿੱਚ ਜਾ ਕੇ ਅਸੀਂ ਹਰਿਆਣੇ ਦੇ ਵੈਸਟਰਨ ਯੂਪੀ ਤੋਂ ਬਿਨਾਂ ਕਿਤੇ ਵੀ ਮਾ ਕੇ ਮਿਲ ਨਹੀਂ ਰਹੀ।
ਹੂੰ
ਤਾਂ ਹੁਣ ਮਸਲਾ ਤਾਂ ਇਹ ਆ ਵੀ ਅਸੀਂ ਸਾਰਿਆਂ ਦੀ ਲੜਾਈ ਲੜਨ ਨੂੰ ਤਿਆਰ ਆ, ਪਰ ਸਾਡਾ ਜਿਹੜਾ ਨੈਰੇਟਿਵ ਆ ਕੇ ਲੋਕਾਂ 'ਚ ਜਾ ਰਿਹਾ ਭੇਜ, ਹਾਲਾਂਕਿ ਉਹ ਕੀ ਆ, ਸੈਂਟਰਲ ਮੀਡੀਆ ਰਿਹਾ, ਸੈਂਟਰ ਸਰਕਾਰਾਂ, ਸੈਂਟਰ ਏਜੰਸੀਆਂ ਮਾ ਕੇ ਉਹੀ ਨੇ, ਉਹ ਪੰਜਾਬ ਨੂੰ ਆਈਸੋਲੇਟ ਕਰਨੀਆਂ ਚਾਹੁੰਦੀਆਂ ਨੇ।
ਹੂੰ ਇੱਕ ਬਈ ਜਿਵੇਂ ਮੰਨ ਲਾ ਤੁਹਾਡੇ ਤੁਸੀਂ ਗੱਲਬਾਤ ਕੀਤੀ ਹੈ ਫੇਸਬੁੱਕ ਦੇ ਉੱਤੇ, ਫੇਸਬੁੱਕ ਦੇ ਉੱਤੇ ਵੇਖਿਆ ਸੋਸ਼ਲ ਮੀਡੀਆ ਉੱਤੇ ਸਾਰੇ ਅੰਦੋਲਨਾਂ ਨੂੰ ਬਈ ਸਿੱਖ ਵਰਸਸ ਕਾਮਰੇਡ ਬਣਾ ਦਿੰਦੇ ਆ, ਕਹਿੰਦੇ ਆ ਇਹ ਫਲਾਨਾ ਕਾਮਰੇਡ ਆ, ਜੇ ਮੋਰਚੇ ਵਿੱਚ ਆਉਂਦਾ ਇਹਦਾ ਵਿਰੋਧ ਕਰੋ, ਇਹਦੇ ਇਹਦੇ ਮਗਰ ਪਾਓ। ਇਸ ਨੂੰ ਬਈ ਕਿਵੇਂ ਦੇਖਦੇ ਹੋ ਜਿਹੜਾ ਸਿੱਖ ਕਾਮਰੇਡ ਬਣਾ ਕੇ ਸੋਸ਼ਲ ਮੀਡੀਆ ਉੱਤੇ ਕੁਛ ਕੁ ਲੋਕ ਆ ਜਿਹੜੇ ਕਹਿ ਰਹੇ ਆ ਬਈ ਜੇ ਫਲਾਨਾ ਆ ਗਿਆ ਮੋਰਚੇ ਵਿੱਚ ਆਪਾਂ ਉਹਦਾ ਵੀ ਵਿਰੋਧ ਕਰਾਂਗੇ, ਝੌਂਕਾ ਆ ਗਿਆ ਉਹਦਾ ਵਿਰੋਧ ਵੀ ਕਰਾਂਗੇ, ਇਸ ਤਰ੍ਹਾਂ ਤਾਂ ਫਿਰ ਬਈ ਮੋਰਚੇ ਨਹੀਂ ਜਿੱਤੇ ਜਾਂਦੇ। ਇਸ ਨੂੰ ਕਿਵੇਂ ਦੇਖਦੇ ਹੋ ਬਈ?
ਮਸਲਾ ਤਾਂ ਬਈ ਇਹ ਆ, ਹੁਣ ਪੰਜਾਬ ਦੇ ਵਿੱਚ ਜਿਹੜੇ ਨਾ ਗਦਾਰ ਦਾ ਸਰਟੀਫਿਕੇਟ ਚੱਕਣ ਵਾਲੇ ਜਿਹੜੇ ਲੋਕ ਬੈਠੇ ਆ, ਦੇਣ ਵਾਲੇ ਜਿਹੜੇ ਲੋਕ ਬੈਠੇ ਆ, ਮੈਂ ਕਿ ਉਹ ਸੋਸ਼ਲ ਮੀਡੀਆ ਤੇ ਜਿਹੜੇ ਮੈਂ ਚੰਦ ਕੁ ਲੋਕ ਹੀ ਨੇ ਉਹ, ਪਰ ਉਹਨਾਂ ਕਰਕੇ ਸਿਆਣਾ ਬੰਦਾ ਵੀ ਅੱਜ ਚੁੱਪ ਕਰਕੇ ਬੈਠ ਗਿਆ। ਹੁਣ ਮਸਲਾ ਜਿਹੜੀ ਤੁਸੀਂ ਗੱਲ ਕੀਤੀ ਆ, ਹੁਣ ਜਿਹਨੂੰ ਪੁੱਛ ਲਓ ਵੀ ਕਾਮਰੇਡ ਕੌਣ ਹੁੰਦਾ, ਕਾਮਰੇਡ ਦੀ ਪਰਿਭਾਸ਼ਾ ਕਿਸੇ ਨੂੰ ਨਹੀਂ ਪਤਾ, ਠੀਕ ਹੈ?
ਹੂੰ
ਸਿਰਫ ਇਹ ਜਿਹੜਾ ਖਾਲਿਸਤਾਨ ਦੀ ਗੱਲ ਨਹੀਂ ਕਰਦਾ ਜੀ ਉਹ ਕਾਮਰੇਡ ਹੈ ਇੱਥੇ, ਠੀਕ ਹੈ ਨਾ? ਅੱਛਾ, ਕਾਮਰੇਡ ਵੀ ਜਿਹੜੇ ਮਾ ਕੇ ਕੁਛ ਨਾ ਕੁਛ ਮਾ ਕੇ ਹੈਗਾ, ਕਿਸੇ ਨੂੰ ਲਾਲ ਲੀਰਾਂ ਕਹਤਾ ਜੀ, ਕਿਸੇ ਨੂੰ ਹੋਰ ਕਹਤਾ। ਹੁਣ ਮਸਲਾ ਤਾਂ ਇਹ ਆ, ਸਿੱਖੀ ਸੈਂਟੀਮੈਂਟਸ ਦੇ ਵਿੱਚੋਂ ਮਾ ਕੇ ਜਿਹੜੀ ਚੀਜ਼ ਨਿਕਲਦੀ ਆ, ਸਾਡੇ ਗੁਰੂ ਸਾਹਿਬਾਨ ਨੇ ਗੁਰੂ ਸਾਹਿਬਾਨ ਨੇ ਬਾਬੇ ਨਾਨਕ ਨੂੰ ਤੁਸੀਂ ਤਰਕਸ਼ੀਲ ਵੀ ਕਹਿ ਦਿੰਦੇ ਆ, ਤਰਕਸ਼ੀਲ ਵੀ ਆਪਣਾ ਮੰਨਦੇ ਆ, ਕਾਮਰੇਡ ਵੀ ਆਪਣਾ ਮੰਨਦੇ ਆ, ਸਿੱਖ ਆਪਣਾ ਮਾ ਕੇ ਗੁਰੂ ਮੰਨਦੇ ਹੀ ਮੰਨਦੇ ਆ, ਤਾਂ ਉੱਥੇ ਕੋਈ ਲੜਾਈ ਨਹੀਂ ਹੁੰਦੀ, ਮੈਂ ਕਿ ਉਹਦੀ ਵਿਚਾਰਧਾਰਾ ਦੇ ਉੱਤੇ ਕੋਈ ਲੜਾਈ ਨਹੀਂ ਹੈਗੀ। ਤੇ ਲੜਾਈ ਫਿਰ ਕਿੱਥੇ ਹੈਗੀ ਆ? ਸਾਡੇ ਲੋਕਾਂ ਦੇ ਵਿੱਚ, ਆਪਸੀ ਮਨਾਂ ਦੇ ਵਿੱਚ ਮਾ ਕੇ ਜਿਹੜਾ ਹੈਗਾ, ਉਹ ਵੀ ਇਕੱਲਾ ਕੀ ਹੈ, ਫੇਸਬੁੱਕ ਦੇ ਉੱਤੇ ਕਿਸੇ ਨੂੰ ਨਿੰਦਣਾ ਜਿਹੜਾ ਨਾ ਬੜਾ ਸੌਖਾ, ਕਿਸੇ ਨੂੰ ਆਪਾਂ ਕਹਿ ਦਈਏ। ਹੁਣ ਮੇਨ ਜਿਹੜਾ ਹੈਗਾ ਸਭ ਤੋਂ ਮਾੜੀ ਜਿਹੜੀ ਮੱਤ ਸਾਡੀ ਮਾਰ ਰੱਖੀ ਆ ਤੇ ਜਿਹੜਾ ਅੱਜ ਨੈਰੇਟਿਵ ਮਾ ਕੇ ਨੈਗੇਟਿਵ ਜਾ ਰਿਹਾ, ਉਹ ਸਭ ਤੋਂ ਵੱਡੇ ਜ਼ਿੰਮੇਵਾਰੀ ਸਾਡੇ ਯੂਟਿਊਬਰ ਤੇ ਜਿਹੜੇ ਫੇਸਬੁੱਕੀ ਨੇ ਜਾਂ ਫੇਸਬੁੱਕ ਤੇ ਕਮੈਂਟ ਕਰਨ ਵਾਲੇ ਜਿਹੜੇ ਲੋਕ ਨੇ, ਉਹ ਨੇ ਉਹਨਾਂ ਨੇ ਸਿਰਫ ਇਹ ਦੇਖਣਾ ਕਿ ਤੱਤੀ ਗੱਲ ਨੂੰ ਦੇਖੋ ਲੋਕ ਵੱਧ ਚੁਣਦੇ।
ਹੂੰ ਹੂੰ
ਅੱਜ ਤੁਸੀਂ ਇਹਨੂੰ ਕਹਦੇ ਵੀ ਹਥਿਆਰ ਲੈ ਕੇ ਚੱਲਣਾ, ਆਪਾਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਅੱਜ ਲੋਕ ਬਥੇਰੇ ਮਾ ਕੇ ਥੱਲੇ ਅੰਗੂਠੇ ਚੱਕਣ ਵਾਲੇ ਹੋਣਗੇ, ਹਾਲਾਂਕਿ ਗਰਾਊਂਡ ਤੇ ਖੜਦਾ ਕੋਈ ਨਹੀਂ।
ਹੂੰ
ਆ ਡਿਬਰੂਗੜ੍ਹ ਜੇਲ੍ਹ ਭੇਜਿਆ ਕਿਸੇ ਬੰਦੇ ਨੇ, ਮੁੜ ਕੇ ਮੋਰਚਾ ਲਾਇਆ?
ਹੂੰ
ਇੱਥੇ ਉਂਗਲਾਂ ਮਾ ਕੇ ਕੀ ਹੈ ਚੱਕਣ ਵਾਲੇ, ਅੰਗੂਠੇ ਚੱਕਣ ਵਾਲੇ ਬਥੇਰੇ ਸੀ, ਉਹਨਾਂ ਨੂੰ ਮਾ ਕੇ ਉਹ ਕਰਨ ਵਾਲੇ।
ਹੂੰ
ਹੁਣ ਮਸਲਾ ਇਹੀ ਹੈ ਵੀ ਮਸਲੇ ਦੇ ਜੇ ਅਸੀਂ ਹਾਸਲ ਹੱਲ ਚਾਹੁੰਦੇ ਆ ਤਾਂ ਸਾਨੂੰ ਸਭ ਤੋਂ ਪਹਿਲਾਂ ਤਾਂ ਅੱਜ ਅਸੀਂ ਇੱਥੇ ਦੇਖੋ ਪੁਸਤਕ ਮੇਲੇ 'ਚ ਪਹੁੰਚੇ ਹਾਂ, ਇੱਥੇ ਕਿਸੇ ਨੌਜਵਾਨ ਨੂੰ ਅਸੀਂ ਪੁੱਛ ਕੇ ਦੇਖੀਏ ਕਿ ਕਿੰਨੇ ਕੁ ਬੰਦੇ ਨੇ ਪੰਜਾਬ ਦਾ ਇਤਿਹਾਸ ਜਾਣਦੇ ਆ।
ਹੂੰ ਹੂੰ
ਬੜਾ ਸੌਖਾ ਮਾਸਟਰ ਤਾਰਾ ਸਿੰਘ ਵਰਗਿਆਂ ਨੂੰ ਬਲੇਮ ਦੇਣਾ, ਹੋਰ ਬੰਦਿਆਂ ਨੂੰ ਬਲੇਮ ਦੇਣਾ, ਪਰ ਮਾਸਟਰ ਤਾਰਾ ਸਿੰਘ ਵਰਗਿਆਂ ਕੋਲੇ ਕੋਈ ਕਾਬਲ ਲੀਡਰ ਹੀ ਹੈ ਨਹੀਂ ਸੀ ਜਿਹਨੂੰ ਮੂਹਰੇ ਲਾ ਕੇ ਪੰਜਾਬ ਦੇ ਵਿੱਚ ਉਹ ਕੀ ਅਲੱਗ ਦੇਸ਼ ਮਾ ਕੇ ਖੜਾ ਕਰ ਲੈਂਦੇ।
ਹੂੰ
ਉਹਨਾਂ ਨੂੰ ਜਿਹੜਾ ਉਸ ਟਾਈਮ ਚੰਗਾ ਲੱਗਿਆ ਆਪਦੇ ਕੰਨੋਂ ਉਹਨਾਂ ਨੇ ਸਹੀ ਫੈਸਲੇ ਲਏ ਨੇ।
ਹੂੰ
ਉਹਨਾਂ ਹਾਲਾਤਾਂ ਦੇ ਵਿੱਚ ਅਸੀਂ ਦੇਖੀਏ ਅੱਜ ਤੱਕ ਪੰਜਾਬ ਨੂੰ ਕੋਈ ਚੰਗਾ ਜਰਨੈਲ ਨਹੀਂ ਮਿਲਿਆ।
ਠੀਕ ਹੈ ਨਾ? ਜਿਵੇਂ ਅਸੀਂ ਕਹਿੰਦੇ ਆ ਰਣਜੀਤ ਸਿੰਘ ਵਰਗੇ ਹੋਇਆ, ਹਰੀ ਸਿੰਘ ਨਲੂਏ ਵਰਗੇ ਹੋਏ ਆ, ਠੀਕ ਹੈ ਨਾ? ਪਹਿਲਾਂ ਜੱਸਾ ਸਿੰਘ ਆਹਲੂ ਵਰਗੇ, ਮੈਂ ਕਿ ਰਾਮਗੜ੍ਹੀਆ, ਜੱਸਾ ਸਿੰਘ ਰਾਮਗੜ੍ਹੀਆ ਹੋਇਆ। ਉਹ ਮੈਂ ਕਿ ਜਿਹੜੇ ਹੋਏ ਨੇ ਉਹਨਾਂ ਲੋਕਾਂ ਕੋਲ ਇੱਕ ਕਿਰਦਾਰ ਸੀ। ਅੱਜ ਪੰਜਾਬ ਕਿਰਦਾਰ ਤਲਾਸ਼ ਕਰਦਾ ਫਿਰਦਾ। ਜਿੱਦੇ ਪੰਜਾਬ ਨੂੰ ਇੱਕ ਕਿਰਦਾਰ ਚੱਜ ਦਾ ਮਿਲ ਗਿਆ, ਉਹਦੇ ਪੰਜਾਬ ਨੂੰ ਉੱਠ ਕੇ ਖੜਾ ਹੋ ਜਾਣਾ, ਕਿਉਂਕਿ ਲੋਕਾਂ 'ਚ ਘਾਟ ਕੋਈ ਨਹੀਂ। ਲੋਕ ਤੁਰਨ ਨੂੰ ਤਿਆਰ ਨੇ, ਲੋਕਾਂ ਨੇ ਕਦੇ ਪਿੱਠ ਨਹੀਂ ਦਿਖਾਈ ਅੱਜ ਤੱਕ। ਆਗੂ ਵਿਕਦੇ ਰਹੇ, ਲੋਕ ਨਹੀਂ ਵਿਕੇ। ਇਸੇ ਕਰਕੇ ਸਾਨੂੰ ਆਸ ਹੈਗੀ ਆ ਕਿ ਪੰਜਾਬ ਦੇ ਵਿੱਚ ਜਦੋਂ ਹੰਬਲਾ ਵੱਜਿਆ, ਕੋਈ ਕੁਛ ਨਾ ਕੁਛ ਮੈਂ ਕਿਹੜੇ ਹੈਗੇ ਆ ਬੰਦੇ, ਤਾਂ ਰਿੜਕ ਕੇ ਪੰਜਾਬ ਦੇ ਮਾ ਕੇ ਇਤਿਹਾਸ ਨੂੰ ਵੀ ਸਾਨੂੰ ਰਿੜਕਣਾ ਪੈਣਾ। ਸਾਰੇ ਕਾਸੇ ਤੋਂ ਜਿਹੜਾ ਨੈਰੇਟਿਵ ਸਾਨੂੰ ਅੱਜ ਤੱਕ ਸਾਡਾ ਦੁਸ਼ਮਣ ਰਿਹਾ, ਉਸ ਨੈਰੇਟਿਵ ਨੂੰ ਸਾਨੂੰ ਪਿੱਛੇ ਨਾ ਕਿਤੇ ਨਾ ਕਿਤੇ ਪਾਸੇ ਛੱਡਣਾ ਪਊਗਾ। ਉਹ ਨੈਰੇਟਿਵ ਨੂੰ ਤਿਆਗ ਕੇ ਅੱਗੇ ਵਧਣ ਦੀ ਲੋੜ ਆ।
ਬਈ ਇੱਕ ਜਿਵੇਂ ਫੇਸਬੁੱਕ ਤੇ ਸਵਾਲ ਉੱਠਦੇ ਆ, ਲੋਕ ਸਵਾਲ ਵੀ ਅਕਸਰ ਕਰਦੇ, ਕਹਿੰਦੇ ਕੌਮੀ ਇਨਸਾਫ ਮੋਰਚਾ ਲੱਗਦਾ ਮੋਹਾਲੀ ਦੇ ਵਿੱਚ, ਰੁਪਿੰਦਰ ਵਰਗੇ ਮੂਹਰੇ ਹੋ ਕੇ ਮੋਰਚਾ ਲਵਾਉਂਦੇ ਆ, ਪਰ ਇਹੋ ਜਿਹਾ ਕੀ ਹੋ ਜਾਂਦਾ ਵੀ ਬਾਅਦ ਵਿੱਚ ਇੱਕਦਮ ਉੱਥੋਂ ਗਾਇਬ ਹੋ ਜਾਂਦੇ ਆ। ਇਸ ਨੂੰ ਬਈ ਕੀ ਜਵਾਬ ਦੇਣਾ ਚਾਹੋਗੇ? ਕਹਿੰਦੇ ਬਈ ਉਹਨਾਂ ਦੀ ਉੱਥੇ ਮੌਜੂਦਗੀ ਹੁਣ ਦਿਸ ਨਹੀਂ ਰਹੀ ਕੋਈ। ਪਹਿਲਾਂ ਸ਼ੁਰੂ ਸ਼ੁਰੂ ਵਿੱਚ ਬਹੁਤ ਰੁਪਿੰਦਰ ਵਰਗਿਆਂ ਨੇ ਉੱਥੇ ਮਤਲਬ ਮੋਰਚਾ ਲਾਉਣ ਦੇ ਵਿੱਚ ਵੀ ਇਹ ਨਾ ਉੱਥੇ ਪੂਰੀ ਆਪਣੀ ਆਪਣੇ ਵੱਲੋਂ ਜ਼ੋਰ ਲਾਇਆ, ਮੋਰਚਾ ਖੜਾ ਵੀ ਕੀਤਾ, ਪਰ ਹੁਣ ਕਿਉਂ ਪਿੱਛੇ ਹਟ ਗਏ ਬਈ, ਉੱਥੇ ਦਿਸ ਕਿਉਂ ਨਹੀਂ ਰਹੇ?
ਦੇਖੋ ਬਈ, ਸਾਰਿਆਂ ਨੂੰ ਪਤਾ ਮੈਂ ਉਦੋਂ ਪਹਿਲਾਂ ਵੀ ਅਸੀਂ ਚਲੋ ਮੈਂ ਕਿ ਜਗਤਾਰ ਸਿੰਘ ਹਵਾਰਾ ਜੀ ਨਾਲ ਜਿਹੜੀਆਂ ਉਹਨਾਂ ਨੇ ਇੱਕ ਜੇਲ੍ਹ ਚੋਂ ਕਮੇਟੀ ਬਣਾਈ, ਉਹ ਕਮੇਟੀ ਦੇ ਵਿੱਚ ਵੀ ਮੈਂ ਮੈਂਬਰ ਸੀਗੇ।
ਹੂੰ
ਬੁਲਾਰੇ ਦੇ ਤੌਰ ਤੇ ਵੀ ਉਹਨਾਂ ਨੂੰ ਸਾਨੂੰ ਮੈਂ ਕਿ ਜੇਲ੍ਹ ਦੇ ਵਿੱਚੋਂ ਸਾਨੂੰ ਮੈਂ ਕਿ ਜ਼ਿੰਮੇਵਾਰੀ ਦਿੱਤੀ ਸੀ। ਆਪਦੀ ਜ਼ਿੰਮੇਵਾਰੀ ਬਖੂਬੀ ਜਿੰਨੀ ਕਰ ਸਕਦੇ ਸੀ ਆਪਦੇ ਨੂੰ ਤਨਦੇਹੀ ਨਾਲ ਨਿਭਾਈ ਆ।
ਹੂੰ
ਅੱਜ ਵੀ ਅਸੀਂ ਮੋਰਚੇ ਨਾਲ ਦਿਲੋਂ ਅਟੈਚ ਆ।
ਹੂੰ
ਪਰ ਮਸਲਾ ਇਹ ਆ ਵੀ ਮੋਰਚੇ ਜਿਹੜਾ ਤੁਹਾਨੂੰ ਮੈਂ ਪਹਿਲਾਂ ਆਖਿਆ ਕਿ ਜਿਹੜਾ ਬੰਦਾ ਤੱਤੀ ਗੱਲ ਨਹੀਂ ਕਰਦਾ, ਜਿਹੜਾ ਬੰਦਾ ਖਾਲਿਸਤਾਨ ਦੀ ਮੈਂ ਕਿ ਗੱਲ ਨਹੀਂ ਤੁਰਦਾ, ਉਸ ਬੰਦੇ ਨੂੰ ਜਿਹੜੇ ਸਿੱਖੀ ਸੈਂਟੀਮੈਂਟਸ ਦੇ ਆਪਦੇ ਆਪ ਨੂੰ ਵਿਦਵਾਨ ਕਹਾਉਂਦੇ, ਉਹ ਬੰਦੇ ਨਾਲ ਦੀ ਨਾਲ ਕਾਮਰੇਡ ਦਾ ਠੱਪਾ ਲਾਉਂਦੇ।
ਹੂੰ ਇਹੀ ਗੱਲ ਮੈਂ ਬਈ ਕਰਦਾ ਜਿਵੇਂ ਤੁਸੀਂ ਕਿਹਾ।
ਹੁਣ ਜਿਵੇਂ ਤੁਸੀਂ ਬਾਈ ਗੱਲ ਕੀਤੀ ਆ ਨਾ, ਹੁਣ ਸਾਨੂੰ ਉੱਥੇ ਕੀ ਆ, ਨਾਲ ਦੀ ਨਾਲ ਬਲਵਿੰਦਰ ਬਾਈ ਨੇ ਥੋੜਾ ਜਿਹਾ ਮੈਂ ਕਿ ਕੀ ਆ, ਮੈਂ ਕਿ ਜਿਹੜਾ ਨੈਰੇਟਿਵ ਉੱਥੇ ਬਣਾਇਆ ਜਾ ਰਿਹਾ ਸੀ, ਉਹਦੇ ਨੰਗੀਆਂ ਕਿਰਪਾਨਾਂ ਕੱਢ ਕੇ ਸ਼ਾਮ ਨੂੰ ਮਾਰਕੀਟ 'ਚ ਗੇੜੇ ਦੇ ਕੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ ਜਾਂਦੇ ਸੀ।
ਹੂੰ ਹੂੰ
ਉੱਥੇ ਸਾਡੇ ਕੋਲੇ ਹਜ਼ਾਰ ਦੇ ਕਰੀਬ ਉੱਥੋਂ ਮੋਹਾਲੀ ਦੇ ਵਿੱਚੋਂ ਲੇਡੀਜ਼ ਮੈਂ ਕਿ ਬੱਚਿਆਂ ਨਾਲ ਲੰਗਰ ਛਕਦੀਆਂ ਸੀ, ਆ ਕੇ ਸੇਵਾ ਵੀ ਕਰਦੀਆਂ ਸੀ।
ਹੂੰ
ਜਦੋਂ ਉੱਥੇ ਆਉਂਦੀਆਂ ਸੀ ਤਾਂ ਉੱਥੇ ਮੈਂ ਕਿ ਕੀ ਆ, ਮੁੰਡੇ ਜਿਹੜੇ ਹੁੰਦੇ ਸੀ, ਕੁਝ ਗਲਤ ਅਨਸਰ ਹੁੰਦੇ ਸੀ, ਉਹਨਾਂ ਨੇ ਕੀ ਆ ਮੈਂ ਕਿ ਸਿੱਖੀ ਭੇਸ ਦੇ ਵਿੱਚ ਪਾ ਕੇ ਨੰਗੀਆਂ ਕਿਰਪਾਨਾਂ ਕੱਢ ਕੇ ਮੈਂ ਕਿ ਗੇੜੇ ਲਾਉਣੇ, ਖਾਲਿਸਤਾਨ ਦੇ ਨਾਅਰੇ ਲਾਉਣੇ। ਜਦੋਂ ਕੋ ਅਸੀਂ ਇਹ ਗੱਲ ਦੇ ਮੈਂ ਕਿ ਕਹਿੰਦੇ ਸੀ ਖਾਲਿਸਤਾਨ ਲੈਣਾ ਤਾਂ ਤੁਸੀਂ ਅਗਲੇ ਚੌਂਕ 'ਚ ਨਾ ਮੈਂ ਕਿ ਮੋਰਚਾ ਲਾਓ, ਅਸੀਂ ਤੁਹਾਡੇ ਨਾਲ ਬੈਠਦੇ ਹਾਂ।
ਹੂੰ
ਪਰ ਬੰਦੀ ਸਿੰਘਾਂ ਦੇ ਬਾਹਰ ਆਉਣ ਦੇ ਵਿੱਚ ਜਿਹੜਾ ਨੈਰੇਟਿਵ ਕੀ ਸਭ ਤੋਂ ਵੱਡਾ ਦੁਸ਼ਮਣ ਆ, ਉਹ ਨੈਰੇਟਿਵ ਇੱਥੇ ਅਸੀਂ ਨਾ ਉਭਾਰੀਏ।
ਹੂੰ ਹੂੰ
ਅਸੀਂ ਜੋ ਤੇ ਨੰਗੀਆਂ ਕਿਰਪਾਨਾਂ ਕੱਢ ਕੇ ਤੁਰਾਂਗੇ, ਉਹ ਤਾਂ ਪਹਿਲਾਂ ਹੀ ਕਹਿੰਦੇ ਆ ਕਿ ਇਹ ਬਾਹਰ ਆਉਣਗੇ, ਠੀਕ ਹੈ ਨਾ, ਵੀ ਇਹ ਮਾ ਕੇ ਛੇ ਮਾ ਕੇ ਉਹ ਬੰਦੇ ਖਾਣੇ ਛੇ ਮਾ ਕੇ ਉਹ ਨੇ।
ਹੂੰ ਹੂੰ
ਤਾਂ ਉਹਨਾਂ ਦੇ ਬਾਹਰ ਆਉਣ 'ਚ ਜਿਹੜਾ ਨੈਰੇਟਿਵ ਮਾ ਕੇ ਸਭ ਤੋਂ ਵੱਡੀ ਦਿੱਕਤ ਬਣਦਾ, ਉਸੇ ਨੈਰੇਟਿਵ ਨੂੰ ਉੱਥੇ ਜਦੋਂ ਉਭਾਰਨਾ ਸ਼ੁਰੂ ਕਰਤਾ, ਅਸੀਂ ਉਹਦਾ ਵਿਰੋਧ ਕੀਤਾ, ਅਸੀਂ ਓਪਨਲੀ ਕਰਦੇ ਸੀ, ਕੁਝ ਬੰਦੇ ਚੁੱਪ ਕਰ ਜਾਂਦੇ ਆ। ਅਸੀਂ ਜਦੋਂ ਵਿਰੋਧ ਕਰਦੇ ਤਾਂ ਸਾਡੇ ਨਾਲ ਉੱਥੇ ਬਹੁਤ ਮੈਂ ਕਿਹਾ ਵਾਰ ਤਕ- ਤਕਰਾਰ ਵੀ ਹੋਇਆ। ਮੇਰੇ ਨਾਲ ਵੀ ਰਮਨ ਵਰਗੇ ਸੀਗੇ, ਹੋਰ ਬੰਦੇ ਸੀਗੇ, ਦੋ ਵਾਰ ਸਾਡੇ ਤੇ ਉਹਨਾਂ ਨੇ ਅਟੈਕ, ਪਰਸਨਲੀ ਅਟੈਕ ਵੀ ਕੀਤਾ।
ਹਾਂ ਵਿਰੋਧ ਦੀਆਂ ਵੀਡੀਓ ਵੀ ਥੋੜੀਆਂ।
ਹਾਂ, ਚਲੋ ਵਿਰੋਧ ਵੱਖਰੀ ਗੱਲ ਆ ਬਈ, ਵਿਰੋਧ ਦੇ ਵਿੱਚ ਵਿਕਾਸ ਵੀ ਆ। ਵਿਰੋਧ ਕਰਦੇ ਰਹਿਣ, ਦਲੀਲ ਨਾਲ ਗੱਲ ਕਰਨ, ਜਿੱਥੇ ਮਰਜ਼ੀ ਬਿਠਾ ਲਾ, ਅੱਜ ਵੀ ਅਸੀਂ ਬੈਠਣ ਨੂੰ ਤਿਆਰ ਆ।
ਪਰ ਜਦੋਂ ਕੋਈ ਬੰਦਾ ਫਿਜ਼ੀਕਲ ਤੌਰ ਤੇ ਮਾ ਕੇ ਕਰਦਾ, ਹੁਣ ਜੇ ਅਸੀਂ ਵੀ ਮੂਹਰੋਂ ਹੱਥ ਚੱਕ ਦਿੰਦੇ ਹਾਂ, ਉੱਥੇ ਜਿਹੜੇ ਬੰਦਿਆਂ ਨੇ ਮਾ ਕੇ ਸਾਡੇ ਨਾਲ ਫਿਜ਼ੀਕਲ ਤੌਰ ਤੇ ਮਾ ਕੇ ਅਟੈਕ ਵੀ ਕੀਤਾ ਸਾਡੇ ਤੇ, ਜੇ ਅਸੀਂ ਮੂਹਰੋਂ ਉਹੀ ਕਰ ਲੈਂਦੇ ਤਾਂ ਮੋਰਚੇ ਦੇ ਵਿੱਚ ਕੀ ਉਹੀ ਚੀਜ਼ ਮਾ ਕੇ ਸਾਹਮਣੇ ਆਉਣੀ ਸੀ। ਅਸੀਂ ਮੋਰਚੇ ਤੋਂ ਸਾਈਡ ਲਾਈਨ ਹੋਏ ਆ। ਅੱਜ ਬਾਈ ਬਲਵਿੰਦਰ ਅੱਜ ਵੀ ਉੱਥੇ ਮਾ ਕੇ ਜਾਂਦੇ ਆ, ਜਥੇ ਲੈ ਕੇ ਵੀ ਜਾਂਦੇ ਆ। ਪਰ ਮਸਲਾ ਸਿਰਫ ਉਹੀ ਜਿਹੜਾ ਤੁਸੀਂ ਕਹਿੰਦੇ ਹੋ ਨਾ, ਜਿਹੜਾ ਨੈਰੇਟਿਵ ਤੇ ਕਾਮਰੇਡ ਤੇ ਸਿੱਖ ਦਾ ਮਸਲਾ ਉਹ ਬਣਾਇਆ ਜਾਂਦਾ, ਉਹ 'ਚ ਏਜੰਸੀਆਂ ਵੀ ਇਨਵੋਲਵ ਨੇ, ਕਿਤੇ ਨਾ ਕਿਤੇ ਜਾਣੇ ਅਣਜਾਣੇ ਜਾਂ ਅਧੂਰੀ ਨੌਲੇਜ ਕਰਕੇ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਸ਼ਿਕਾਰ ਹੋ ਜਾਂਦੇ ਆ। ਇਸੇ ਕਰਕੇ ਅਸੀਂ ਕਹਿੰਦੇ ਕਿ ਸਾਨੂੰ ਸਭ ਤੋਂ ਪਹਿਲਾਂ ਤਾਂ ਉਹ ਚੀਜ਼ ਨੂੰ ਸਮਝਣ ਦੀ ਜ਼ਰੂਰਤ ਆ ਵੀ ਅਸਲ ਪੰਜਾਬ ਨੂੰ ਲੋੜ ਕਿਹੜੀ ਚੀਜ਼ ਦੀ ਆ, ਕਿਹੜਾ ਨੈਰੇਟਿਵ ਸਾਨੂੰ ਕੀ ਆ ਸਟੇਟ ਦੇ ਨਾਲ ਮੂਹਰੇ ਖੜਾ ਕਰ ਸਕਦਾ ਲੜਨ ਵਾਸਤੇ।
ਬਈ ਮੈਂ ਇਹੀ ਸਵਾਲ ਕਰਨਾ, ਜਿਵੇਂ ਤੁਸੀਂ ਕਿਹਾ ਵੀ ਤੁਸੀਂ ਜਿਹੜਾ ਕਰਤਾ ਜਗਤਾਰ ਸਿੰਘ ਹਵਾਰਾ ਉਹਨਾਂ ਦੀ ਕਮੇਟੀ ਵਿੱਚ ਵੀ ਤੁਸੀਂ ਹੈਗੇ ਆ ਨਾ, ਮੁੱਖ ਬੁਲਾਰੇ ਦੇ ਤੌਰ ਤੇ ਵੀ ਤੁਸੀਂ ਹੈਗੇ ਆ, ਪਰ ਫੇਸਬੁੱਕ ਦੇ ਉੱਤੇ ਤੁਹਾਨੂੰ ਕਾਮਰੇਡ ਦਾ ਤੁਹਾਡੇ ਥੱਪਾ ਲਾਇਆ ਜਾਂਦਾ ਬਈ, ਪਰ ਦੂਸਰੇ ਪਾਸੇ ਵੇਖਦੇ ਤਾਂ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਲਈ ਕਮੇਟੀ ਬਣਦੀ ਉਸ ਦੇ ਵਿੱਚ ਵੀ ਤੁਸੀਂ ਹੈਗੇ ਹੋ ਤੇ ਜਿਹੜੇ ਮੇਨ ਬੁਲਾਰੇ ਹੋ ਉਸ ਦੇ ਵਿੱਚ ਵੀ ਤੁਸੀਂ ਰੱਖੇ ਗਏ ਹੋ, ਪਰ ਜਿਹੜਾ ਕਾਮਰੇਡ ਦਾ ਥੱਪਾ ਫਿਰ ਇਹ ਬਈ ਕੌਣ ਲਾ ਰਿਹਾ? ਕਹਿ ਰਹੇ ਰੁਪਿੰਦਰ ਦਾ ਕਾਮਰੇਡ ਆ, ਇਹਨਾਂ ਦਾ ਤੁਹਾਡਾ ਵਿਰੋਧ ਕੀਤਾ ਜਾਂਦਾ।
ਮੈਨੂੰ ਤਾਂ ਬਾਈ ਜੀ ਇੱਕ ਸਮਝ ਨਹੀਂ ਆਉਂਦੀ, ਮੈਨੂੰ ਆਪ ਨੂੰ ਨਹੀਂ ਪਤਾ ਵੀ ਕਾਮਰੇਡ, ਦੇਖੋ ਜਿੰਨਾ ਕਿ ਮੈਂ ਕਾਮਰੇਡਾਂ ਦਾ ਇਤਿਹਾਸ ਪੜ੍ਹਦੇ ਨੇ, ਕਾਮਰੇਡ ਖੱਬੇ ਪੱਖੀ ਨੂੰ ਕਾਮਰੇਡ ਕਹਿ ਦਿੰਦਾ, ਖੱਬਾ ਪੱਖੜਾ ਕਮਜ਼ੋਰ ਦੇ ਨਾਲ ਖੜਦਾ, ਠੀਕ ਹੈ ਨਾ, ਉਹ ਸਾਡੇ ਗੁਰੂ ਸਾਹਿਬਾਨ ਵੀ ਖੜੇ ਨੇ, ਠੀਕ ਹੈ ਨਾ, ਸਾਡੇ ਗੁਰੂ ਸਾਹਿਬਾਨ ਮੈਂ ਕਿ ਇਹ ਕਾਮਰੇਡ ਮਾਰਕਸ ਦੇ ਫਲਸਫੇ ਨੂੰ ਫੋਲੋ ਕਰਦੇ ਆ।
ਹੂੰ ਹੂੰ ਹੂੰ
ਕਾਮਰੇਡ ਕੀ ਕਹਿੰਦੇ ਆ? ਉਹ ਕਹਿੰਦੇ ਆ ਵੀ ਕਿਰਤ ਕਰੋ ਤੇ ਵੰਡ ਕੇ ਛਕੋ।
ਹੂੰ
ਸਾਡੇ ਗੁਰੂ ਨੇ ਉਦੋਂ ਵੀ ਪਹਿਲਾਂ ਮਾਰਕਸ ਵਰਗੇ ਤੋਂ ਪਹਿਲਾਂ ਐਡਵਾਂਸ ਦੇ ਵਿੱਚ ਕੀ ਆ ਮਤਲਬ ਮੈਂ ਕਿ ਇੱਕੋ ਹੀ ਕਨਸੈਪਟ ਦਿੱਤਾ, ਨਾਮ ਜਪੋ ਕਿਰਤ ਕਰੋ ਵੰਡ ਛਕੋ। ਉਹਨਾਂ ਨੇ ਦੋਨਾਂ ਚੀਜ਼ਾਂ ਦੇ ਨਾਲ ਨਾਮ ਜਪਣ ਦਾ ਕਨਸੈਪਟ ਜੋੜਿਆ, ਉਹ ਪਰਮਾਤਮਾ ਦੇ ਨਾਲ ਲਿਵ ਜੋੜੀ, ਉਹਨੇ ਅਧਿਆਤਮਵਾਦ ਨੂੰ ਨਾਲ ਅਟੈਚ ਕੀਤਾ।
ਹੂੰ ਹੂੰ
ਹੁਣ ਕਈ ਅਧਿਆਤਮਵਾਦ ਨੂੰ ਨਹੀਂ ਮੰਨਦੇ, ਉੱਥੇ ਆ ਕੇ ਕੀ ਆ ਡਿਫਰ ਕਰ ਜਾਂਦੇ ਆ ਉਹ, ਠੀਕ ਹੈ ਨਾ, ਉਹਦੇ ਕਰਕੇ ਕੀ ਆ ਥੋੜਾ ਕਨਫਲਿਕਟ ਹੈਗਾ। ਪਰ ਮੈਂ ਕਹਿਣਾ ਵੀ ਜੇ ਅਸੀਂ ਦੇਖੀਏ ਗਦਰੀ ਬਾਬੇ ਕੀ ਆ ਬਾਹਰਲੇ ਮੁਲਕ ਚੋਂ ਛੱਡ ਕੇ ਆਏ ਸੀ, ਦਸਤਾਰਾਂ ਵਾਲੇ ਸਿੱਖ ਸੀ ਸਾਡੇ, ਇੱਥੇ ਆ ਕੇ ਲੜਾਈ ਵੀ ਲੜੇ, ਉਹਨਾਂ ਲੋਕਾਂ ਨੂੰ ਵੀ ਇਹਨਾਂ ਨੇ ਕਾਮਰੇਡ ਕਿਹਾ ਸੀ।
ਹੂੰ
ਉਹਨਾਂ ਲੋਕਾਂ ਨੂੰ ਜਿਹੜੇ ਮੈਂ ਕੇ ਸੀਗੇ ਹਰੂੜ ਸਿੰਘ ਵਰਗੇ ਆਪਣੇ ਜਿਹੜੇ ਅੱਜ ਠੇਕੇਦਾਰ ਲੰਬੜਦਾਰ ਬਣੇ ਹੋਏ ਆ ਆਪਣੇ, ਠੀਕ ਹੈ ਨਾ, ਸਿਮਰਜੀਤ ਸਿੰਘ ਮਾਨ ਵਰਗੇ, ਇਹਨਾਂ ਦੇ ਨਾਨੇ ਵਰਗਿਆਂ ਨੇ ਉੱਥੋਂ ਸਰਬਰਾਹ ਹੁੰਦੇ ਸੀ ਇਹ ਮੈਂ ਕਿ ਅਕਾਲ ਤਖਤ ਤੇ, ਤਾਂ ਇਹਨਾਂ ਨੇ ਵੀ ਉਹਨਾਂ ਲੋਕਾਂ ਨੂੰ ਗਦਾਰ ਕਿਹਾ ਸੀ।
ਹੂੰ
ਕਾਮਾਗਾਟਾ ਮਾਰੂ ਵਾਲੇ ਜਿਹੜੇ ਉੱਥੋਂ ਆਏ ਸੀਗੇ ਬਾਹਰੋਂ ਆ ਕੇ ਸ਼ਹਾਦਤਾਂ ਦਿੱਤੀਆਂ, ਉਹਨਾਂ ਲੋਕਾਂ ਦਾ ਵੀ ਬਾਈਕਾਟ ਕਰਵਾਇਆ ਗਿਆ ਉੱਥੋਂ। ਉਦੋਂ ਬਾਅਦ ਦੇ ਵਿੱਚ ਜਦੋਂ ਸਿੱਖ ਮਾ ਕੇ ਕੀ ਆ ਮਜ਼ਬੂਤੀ ਨਾਲ ਆਪਣੇ ਸੰਗਠਨ ਖੜੇ ਕੀਤੇ, ਤਾਂ ਉਹਨਾਂ ਲੋਕਾਂ ਨੇ ਫਿਰ ਉਹਨਾਂ ਨੂੰ ਲਾਹਣਤਾਂ ਵੀ ਪਾਈਆਂ ਤੇ ਉਹਨਾਂ ਨੂੰ ਫਿਰ ਪੰਥ ਚੋਂ ਸੇਕਿਆ ਵੀ ਗਿਆ, ਉਹ ਜਿਹੇ ਬੰਦੇ ਜਿਹੜੇ ਵਿੱਚ ਉਹਨਾਂ ਨਾਲ ਰਲੇ ਹੋਏ ਸੀ। ਇਸੇ ਕਰਕੇ ਆ ਵੀ ਇਹ ਨੈਰੇਟਿਵ ਜਿਹੜਾ ਹੈਗਾ ਬੜਾ ਸੌਖਾ ਕਿਸੇ ਨੂੰ ਕੀ ਆ ਕਾਮਰੇਡ ਕਹਿ ਦਿਓ ਜੀ, ਲਾਲ ਲੀਰ ਕਹਿ ਦਿਓ ਜੀ।
ਹੂੰ
ਪਰ ਮੈਂ ਕਹਿਣਾ ਸਭ ਤੋਂ ਪਹਿਲਾਂ ਅਸੀਂ ਕਹਿਣਾ ਵੀ ਜੇ ਅਸੀਂ ਉੱਥੇ ਬੰਦੀ ਸਿੰਘਾਂ ਦੀ ਰਿਹਾਈ ਖਾਤਰ ਗਏ ਸੀ, ਉਹਦੇ ਵਾਸਤੇ ਅਸੀਂ ਭਾਈ ਜਗਤਾਰ ਸਿੰਘ ਹਵਾਰਾ ਦੇ ਸੁਨੇਹੇ ਤੇ ਗਏ ਸੀ।
ਹੂੰ
ਉਹਦਾ ਸੁਨੇਹਾ ਸੀ, ਹਰ ਸੁਨੇਹੇ ਦੇ ਵਿੱਚ ਕੀ ਹੈ ਲੋਕਾਂ ਨੂੰ ਬਾਹਰ ਆ ਕੇ ਦਿੰਦੇ ਸੀ।
ਹੂੰ
ਉਹਨਾਂ ਨੇ ਸਾਨੂੰ ਕੀ ਹੈ ਜਿਹੜੇ ਲੋਕਾਂ ਨੂੰ ਇਕੱਠੇ ਕਰਨ ਵਾਸਤੇ ਆਖਿਆ ਸੀ, ਹਰ ਬੰਦੇ ਤੱਕ ਅਪਰੋਚ ਕਰਨ ਵਾਸਤੇ ਆਖਿਆ ਸੀ।
ਹੂੰ
ਇੱਥੇ ਬਾਹਰ ਬੈਠੇ ਕਹਿੰਦੇ ਸੀ ਚਿੱਠੀ ਜਾਲੀ ਆ ਜੀ।
ਹੂੰ
ਹੁਣ ਜਗਤਾਰ ਸਿੰਘ ਹਵਾਰਾ ਦੀ ਜਿਹੜੀ ਲਿਖਾਈ ਸੀ ਉਹ ਤਾਂ ਨਹੀਂ ਨਾ ਅਸੀਂ ਕਰਤੀ, ਜਾਂ ਹੋਰ ਜਿਹੜਾ ਕੁਝ ਮੈਂ ਕੇ ਉੱਥੋਂ ਆਇਆ ਸੀ ਉਹਨਾਂ ਦੇ ਮੈਂ ਕੇ ਕੀ ਆ ਉੱਥੇ ਜਿਹੜੇ ਵਕੀਲ ਸੀਗੇ ਬਾਈ ਦਲਸ਼ੇਰ ਵਰਗੇ, ਅੱਜ ਵੀ ਮੈਂ ਉਹਨਾਂ ਨਾਲ ਮੈਂ ਕਿਸੇ ਵਿਚਰਦੇ ਆ, ਗੁਰਸ਼ਰਨ ਵਰਗੇ ਆ ਬਾਈ, ਉਹਨਾਂ ਸਾਰਿਆਂ ਨੂੰ ਪਤਾ, ਕਿਸੇ ਨੂੰ ਮਰਜ਼ੀ ਪੁੱਛ ਸਕਦੇ ਜਿਹੜੇ ਬੰਦੇ ਅੱਜ ਵੀ ਮੋਰਚੇ ਦੇ ਵਿੱਚ ਹੈਗੇ ਆ।
ਹੂੰ ਹੂੰ ਹੂੰ
ਹੁਣ ਚੱਕਰ ਕੀ ਆ ਵੀ ਜੇ ਸਾਡੀ ਮੌਜੂਦਗੀ ਦੇ ਨਾਲ ਉੱਥੇ ਖਰਲ ਪੈਂਦਾ ਮੋਰਚੇ ਦੇ ਵਿੱਚ, ਠੀਕ ਹੈ ਨਾ, ਪਰ ਸਾਡੇ ਕੋਈ ਵੀ ਸ਼ਬਦ ਦਿਖਾ ਦਿਓ ਜਿਹੜਾ ਅਸੀਂ ਮੋਰਚੇ ਦੇ ਖਿਲਾਫ ਕਦੇ ਬੋਲੇ ਹੋਗੇ, ਉਦੋਂ ਤੋਂ ਲੈ ਕੇ ਹੁਣ ਤੱਕ ਅੱਜ ਤੱਕ ਤੇ ਕਦੇ ਵੀ ਬੋਲਾਂਗੇ ਵੀ ਨਹੀਂ।
ਹੂੰ ਹੂੰ
ਮੋਰਚੇ 'ਚ ਕੋਈ ਨੁਕਸ ਨਹੀਂ, ਮੋਰਚੇ ਚਲਾਉਣ ਵਾਲਿਆਂ 'ਚ ਕੋਈ ਕਮੀ ਨਹੀਂ ਹੈ। ਸਭ ਤੋਂ ਵੱਡੀ ਕਮੀ ਕੀ ਹੈ ਵੀ ਕੁਛ ਕੁ ਜਿਹੜੇ ਕੀ ਆ ਚੱਕਵੇਂ ਲੋਕ ਨੇ ਜਿਹੜੇ ਸਿਰਫ ਖਰਲ ਪਾਉਣਾ ਜਾਣਦੇ, ਉਹਨਾਂ ਲੋਕਾਂ ਨੇ ਮੋਰਚੇ, ਕੱਲਾ ਉਹ ਮੋਰਚਾ ਨਹੀਂ, ਸਾਰੇ ਮੋਰਚੇ ਬਈ ਉਹਨਾਂ ਲੋਕਾਂ ਨੇ ਬਦਨਾਮ ਕੀਤੇ ਆ।
ਸ਼ਰਾਰਤੀ ਅਨਸਰ ਕਹਿ ਦਿੰਦੇ।
ਤੁਸੀਂ ਇੱਥੇ ਲਾ ਲਓ ਸ਼ੰਭੂ ਮੋਰਚੇ ਦੇ ਵਿੱਚ ਜਿਹੜੇ ਬੰਦੇ ਮੂਹਰੇ ਹੋ ਕੇ ਕਿਰਪਾਨਾਂ ਘੁਮਾਉਂਦੇ ਸੀ, ਗਲ ਵੱਢ ਲਿਆਵਾਂਗੇ ਪੁਲਿਸ ਵਾਲਿਆਂ ਦਾ, ਫਲਾਨਾ ਕਰ ਢਿੰਗੜਾ ਕਰ ਦਾਂਗੇ, ਉਹਨਾਂ ਦੇ ਬਾਣਾ ਪਾਇਆ ਸੀ, ਸਿੱਖੀ ਮਾ ਕੇ ਭੇਸ ਦੇ ਵਿੱਚ ਸੀਗੇ। ਉਹ ਲੋਕ ਕੀ ਮਾ ਕੇ ਨੈਰੇਟਿਵ ਕੀ ਸੈੱਟ ਕਰ ਰਹੇ ਆ ਵੀ ਅਸੀਂ ਕਿਰਪਾਨਾਂ ਘੁਮਾਉਣ ਵਾਲੇ ਬਦਦਿਮਾਗ ਲੋਕ ਆ। ਠੀਕ ਹੈ ਨਾ? ਤਾਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹਦੇ ਨਾਲ ਸਾਨੂੰ ਕੀ ਆ, ਬੁਲਟਸ ਕਿਉਂ ਚੱਲੇ ਉਧਰੋਂ? ਅਗਲੇ ਨੇ ਕੀ ਉਹੀ ਜਿਹੜੀਆਂ ਚੀਜ਼ਾਂ ਨੇ ਉਹ ਕੀ ਇੰਟਰਨੈਸ਼ਨਲ ਲੈਵਲ ਦੇ ਸਾਰੇ ਕਿਤੇ ਪ੍ਰੈਜ਼ੈਂਟ ਕੀਤੀਆਂ ਵੀ ਆਹ ਦੇਖੋ ਜੀ ਨੰਗੀਆਂ ਕਿਰਪਾਨਾਂ ਕੱਢ ਕੇ ਪੁਲਿਸ ਦੇ ਮਗਰ ਪੈਂਦੇ ਸੀ। ਉਹੀ ਲੋਕਾਂ ਨੇ ਜਿੱਦੇ ਬੰਦੀ ਸਿੰਘਾਂ ਦਾ ਮੋਰਚਾ ਸੱਤ ਜਨਵਰੀ ਨੂੰ ਲੱਗਦਾ ਤਾਂ ਬੈਰੀਗੇਟਾਂ ਦੇ ਨੰਗੀਆਂ ਕਿਰਪਾਨਾਂ ਕੱਢ ਕੇ ਉਹੀ ਜਿਹੜੇ ਬੰਦੇ ਉੱਥੇ ਸੀਗੇ, ਉਹੀ ਬੰਦੇ ਜੋ ਕੀ ਆ ਬੰਦੇ ਉੱਥੇ ਮੂਹਰੇ ਲਾ ਕੇ ਕੀ ਆ ਬੈਰੀਗੇਟਾਂ ਦੇ ਪੁਲਿਸ ਦੇ ਨਾਲ ਅਟੈਕ ਕਰਨ ਲੱਗੇ। ਤਾਂ ਮੈਂ ਉਦੋਂ ਕੀ ਉਦੋਂ ਵਰਦੀਆਂ ਕਿਰਪਾਨਾਂ 'ਚ ਮੂਹਰੇ ਵੀ ਖੜਾ ਹੋਇਆ, ਤਾਂ ਮੈਂ ਉੱਥੇ ਵੀ ਇਹ ਆਖਿਆ ਜੀ ਮੈਂ ਕਿ ਯਾਰ ਸਾਡੇ ਮਾਰ ਲਓ ਜੇ ਤੁਹਾਨੂੰ ਹੈਗਾ ਵੀ ਜਿਹੜੀ ਚੀਜ਼ ਕੀ ਆ ਬਾਹਰ ਆਉਣ ਦੇ ਵਿੱਚ ਉਹਦਾ ਪਹਿਲੀ ਕਹਿੰਦਾ ਵੀ ਉਹ ਆਦਮਖੋਰ ਆ, ਤੇ ਤੁਸੀਂ ਆਦਮਖੋਰ ਸਾਬਤ ਕਰਨ ਤੇ ਲੱਗੋ ਜਗਤਾਰ ਸਿੰਘ ਹਵਾਰੇ ਵਰਗਿਆਂ ਨੂੰ। ਠੀਕ ਹੈ ਨਾ? ਅੱਜ ਲੋੜ ਹੈਗੀ ਆ ਸਾਨੂੰ, ਸਾਡੇ ਗੁਰੂਆਂ ਨੇ ਦੇਖੋ ਬਾਈ ਜੀ ਜਦੋਂ ਹਲੀਮੀ ਦੀ ਲੋੜ ਸੀ, ਜਦੋਂ ਸ਼ਾਂਤੀ ਦੀ ਲੋੜ ਸੀ, ਉਦੋਂ ਸ਼ਹਾਦਤਾਂ ਦਿੱਤੀਆਂ ਨੇ। ਜਦੋਂ ਮੈਂ ਕਿ ਹਥਿਆਰ ਦੀ ਲੋੜ ਸੀ ਉਦੋਂ ਹਥਿਆਰ ਚੱਕੇ ਆ। ਜੇ ਅੱਜ ਕਹੀਏ ਵੀ ਹਥਿਆਰ ਚੱਕ ਕੇ ਹਥਿਆਰਬੰਦ ਲੜਾਈ ਲੜ ਕੇ ਸਟੇਟ ਨੂੰ ਮਾ ਕੇ ਕੀ ਹਰਾ ਲਾਂਗੇ ਜਾਂ ਉਹ ਕਰ ਲਾਂਗੇ, ਤਾਂ ਉਹ ਸਾਡੀ ਕੀ ਆ ਬੇਵਕੂਫੀ ਹੋਊਗੀ। ਅੱਜ ਦਲੀਲ ਨਾਲ ਸਾਡੇ ਕੋਲੇ ਬੜਾ ਕੁਛ ਆ, ਪਾਣੀਆਂ ਦੇ ਹੱਕ ਦੇ ਵਿੱਚ ਅਸੀਂ ਕੀ ਆ ਦਲੀਲ ਨਾਲ ਲੜ ਸਕਦੇ ਆ, ਸਾਡੇ ਕੋਲੇ ਬੜੀਆਂ ਦਲੀਲਾਂ ਨੇ। ਇੰਟਰਨੈਸ਼ਨਲ ਕੀ ਆ ਜਿਹੜਾ ਕਾਨੂੰਨ ਹੈਗਾ, ਸਾਡੇ ਪਾਣੀ ਦੇ ਹੱਕ ਸਾਤੋਂ ਖੋਹੇ ਨਹੀਂ ਜਾ ਸਕਦੇ। ਹਰ ਚੀਜ਼ ਦੇ ਉੱਤੇ ਸਾਡੇ ਕੋਲੇ ਕੀ ਆ ਸੋਲਿਡ ਤਰਕ ਹੈਗੇ, ਅਸੀਂ ਉਹਦੇ ਤੇ ਆਧਾਰ ਦੇ ਉੱਤੇ ਦਲੀਲ ਦੇ ਕੇ ਆਪਦੇ ਹੱਕਾਂ ਦੇ ਵਾਸਤੇ ਕੀ ਆ ਪੂਰੇ ਵਰਲਡ ਵਾਈਡ ਯੂਐਨ 'ਚ ਵੀ ਮਦਦ ਲੈ ਜਾ ਸਕਦੇ ਹਾਂ। ਪਰ ਯੂਐਨ ਤੇ ਪਹੁੰਚਣ ਤੋਂ ਪਹਿਲਾਂ ਸਾਨੂੰ ਤਾਂ ਪੰਜਾਬ ਦਾ ਬਾਰਡਰ ਨਹੀਂ ਟੱਪਣ ਦੇ, ਸਾਡੇ ਵਾਲੀ ਵਿੱਚੋਂ ਖਰਲ ਪਾ ਦਿੰਦੇ ਆ। ਤਾਂ ਇਹਦੇ ਵਾਸਤੇ ਸਾਨੂੰ ਕੀ ਆ ਨੈਰੇਟਿਵ ਚੇਂਜ ਕਰਨਾ ਪਊਗਾ ਪੰਜਾਬ ਦਾ। ਪੰਜਾਬ ਨੂੰ ਇਕੱਲੇ ਸਿੱਖੀ ਸੈਂਟੀਮਾ ਕੇ ਉਹਨਾਂ ਦੇ ਨਾਲ ਜੋੜਨ ਦੀ, ਸਾਡੇ ਕੋਲੇ ਹੋਰ ਬੜੇ, ਸਾਡੇ ਇੱਥੇ ਕੀ ਹਿੰਦੂ ਨਹੀਂ ਰਹਿੰਦੇ, ਕੀ ਮੁਸਲਮਾਨ ਨਹੀਂ? ਹਰੀ ਸਿੰਘ ਨਲੂਏ ਦੀ ਫੌਜ ਦੇ ਵਿੱਚ ਲਾ ਲਓ ਸਾਰੇ ਜਰਨੈਲਾਂ ਦੇ ਅਹੁਦੇ ਕਿਹੜੇ ਬਾਕੀ ਜਿਹੜੇ ਜਰਨੈਲ ਸੀਗੇ ਸਾਰੇ ਮੁਸਲਮਾਨ ਲਏ ਉਹਨਾਂ ਨੇ। ਮਹਾਰਾਜਾ ਰਣਜੀਤ ਸਿੰਘ ਦੇ ਕੋਲੇ ਮਾ ਕੇ ਜਿੰਨੇ ਸੀਗੇ ਈਸਾਈ ਵੀ ਕੰਮ ਕਰਦੇ ਸੀਗੇ, ਮੁਸਲਮਾਨ ਵੀ ਕੰਮ ਕਰਦੇ ਸੀਗੇ। ਪਰ ਜਿਹੜੇ ਅੱਜ ਦੇ ਮਾ ਕੇ ਬਣਾਉਟੀ ਸਿੱਖ ਹੈਗੇ ਆ, ਅਖੌਤੀ ਖਾਲਿਸਤਾਨੀ ਬਣੇ ਹੁੰਦੇ ਆ, ਉਹ ਨਾਲ ਦੀ ਨਾਲ ਟੈਗ ਆਪਣੇ ਕਾਮਰੇਡਾਂ ਦਾ ਦੇ ਛੱਡਦੇ ਆ। ਉਹੀ ਨੈਰੇਟਿਵ ਆ ਜਿਹੜਾ ਉਹੀ ਸਾਨੂੰ ਅੱਗੇ ਵਧਣ ਨਹੀਂ ਦਿੰਦਾ। ਇਹੋ ਜਿਹੇ ਲੋਕਾਂ ਨੂੰ ਮੋਰਚਿਆਂ ਤੇ ਉਹਦੇ ਪਾਸੇ ਰੱਖਣ ਦੀ ਲੋੜ ਆ। ਪਰ ਆਮ ਸਧਾਰਨ ਬੰਦਾ ਪਿੱਛੇ ਚੱਲ ਜਾਂਦਾ, ਨੰਗੀਆਂ ਕਿਰਪਾਨਾਂ ਕੱਢ ਕੇ ਉਹਨਾਂ ਨੇ ਮਾ ਕੇ ਬੋਲੇ ਸੋ ਨਿਹਾਲ ਕਹਿ ਕੇ ਨਾਲੇ ਤਾਂ ਸਾਡਾ ਮਾ ਕੇ ਜੈਕਾਰੇ ਨੂੰ ਬਦਨਾਮ ਕੀਤਾ ਉਹਨਾਂ ਲੋਕਾਂ ਨੇ, ਤੇ ਨਾਲੇ ਸਾਡੇ ਪੰਜਾਬ ਨੂੰ ਬਦਨਾਮ ਕੀਤਾ।
ਬਈ ਇੱਕ ਲਾਸਟ ਸਵਾਲ ਆ, ਜਿਹੜਾ ਜਿਵੇਂ ਆਪਾਂ ਅੰਮ੍ਰਿਤਸਰ ਸਾਹਿਬ ਇੱਕ ਮੋਰਚਾ ਲੱਗਦਾ ਡਿਬਰੂਗੜ੍ਹ ਦੇ ਵਿੱਚ, ਜਿਹੜੇ ਬੰਦ ਸਿੰਘ ਅੰਮ੍ਰਿਤਪਾਲ ਵਰਗੇ ਆ, ਉਹ ਭੁੱਖ ਹੜਤਾਲ ਤੇ ਜੇਲ੍ਹ ਦੇ ਵਿੱਚ ਬੈਠੇ ਆ, ਇੱਥੇ ਉਹਨਾਂ ਦੇ ਪਰਿਵਾਰ ਭੁੱਖ ਹੜਤਾਲ ਤੇ ਬੈਠੇ ਆ, ਕਈ ਦਿਨ ਹੋ ਗਿਆ। ਉਸ ਮੋਰਚੇ ਨੂੰ ਬਈ ਤੁਸੀਂ ਕਿਵੇਂ ਵੇਖਦੇ ਹੋ ਕਿ ਜਿਵੇਂ ਐਨ ਐਸ ਏ ਖਤਮ ਹੋਣ ਦੇ ਵਿੱਚ ਵੀ ਕੁਝ ਦਿਨ ਹੀ ਰਹਿ ਗਏ ਕਿ ਉਹਨਾਂ ਨੂੰ ਪੰਜਾਬ ਮੰਗ ਇਹੀ ਆ ਕਿ ਉਹਨਾਂ ਨੂੰ ਪੰਜਾਬ ਦੇ ਜੇਲ੍ਹਾਂ ਵਿੱਚ ਸ਼ਿਫਟ ਕਰ ਦਿਓ, ਕੇਸ ਭਲਾ ਚੱਲਦੇ ਰਹਿਣ ਦਿਓ।
ਮੈਂ ਬਾਈ ਜੀ ਕਹਿਣਾ ਵੀ ਪਹਿਲੇ ਬੰਦੀ ਸਿੰਘ ਛਡਾਈ ਨਹੀਂ ਕਿ ਅਸੀਂ ਹੋਰ ਬਣਾ ਕੇ ਬਹਿ ਗਏ।
ਹੂੰ
ਹੁਣ ਰੌਲਾ ਤਾਂ ਇਹ ਆ ਵੀ ਉਹਨਾਂ ਨੂੰ ਬਾਹਰ ਕਢਾਉਣ ਦੇ ਵਿੱਚ ਜਿਹੜਾ ਮੋਰਚਾ ਲੱਗਿਆ ਉੱਥੇ ਲੋਕ ਸ਼ਾਮਲ ਵੀ ਹੋ ਰਹੇ ਆ, ਹੋਣਾ ਵੀ ਚਾਹੀਦਾ ਲੋਕਾਂ ਨੂੰ, ਕਿਉਂਕਿ ਹਿਊਮਨ ਰਾਈਟਸ ਦੀ ਲੜਾਈ ਹੈ। ਹਿਊਮਨ ਰਾਈਟਸ ਪਿੱਛੇ ਸਾਡੇ ਗੁਰੂ ਵੀ ਲੜੇ ਆ, ਤੇਗ ਬਹਾਦਰ ਜੀ ਨੇ ਵੀ ਸ਼ਹਾਦਤਾਂ ਦਿੱਤੀਆਂ ਨੇ, ਉਹ ਤਾਂ ਹਿੰਦੂਆਂ ਪਿੱਛੇ ਲੜੇ ਨੇ, ਇਹ ਤਾਂ ਫਿਰ ਵੀ ਸਾਡੇ ਆਪ ਦੇ ਸੀ। ਪਰ ਜਿਹੜੇ ਬੰਦੇ ਸਭ ਤੋਂ ਵੱਧ ਇਹਨਾਂ ਨੂੰ ਫੂਕ ਦੇਣ ਵਾਲੇ ਸੀ, ਗੂਠੇ ਚੱਕਣ ਵਾਲੇ ਸੀ, ਮੈਨੂੰ ਐਂ ਦੱਸੋ ਕੋਈ ਬੰਦਾ ਅੱਜ ਸੜਕ ਤੇ ਦੀਂਦਾ, ਕੋਈ ਬੰਦਾ ਅੱਜ ਮੋਰਚੇ 'ਚ ਉੱਥੇ ਦੀਂਦਾ?
ਮੈਂ ਕਹਿੰਦਾ ਵੀ ਪਰਿਵਾਰ ਖੜਦਾ ਨਾਲ ਜਾਂ ਫਿਰ ਚੰਗੀ ਸੋਚ ਵਾਲੇ ਲੋਕ ਖੜਦੇ ਆ ਜਾ ਕੇ ਉੱਥੇ ਹਾਦਾ ਨਾਰਾ ਮਾਰਨ ਵਾਲੇ ਲੋਕ ਕਿਹੜੇ ਨੇ, ਉਹਨੇ ਜਿਹੜੇ ਹਿਊਮਨ ਰਾਈਟਸ ਦੇ ਨੂੰ ਜਾਣਦੇ ਆ ਯਾਰ ਮੈਂ ਕਿ ਮਨੁੱਖੀ ਅਧਿਕਾਰ ਹੁੰਦੇ ਕੀ ਨੇ, ਉਹਦੇ ਹੱਕ ਦੇ ਵਿੱਚ ਅਸੀਂ ਵੀ ਮਾ ਕੇ ਕਹਿਣੇ ਆ ਵੀ ਯਾਰ ਹਾਂ, ਕਿਸੇ ਵੀ ਬੰਦੇ ਨਾਲ ਜੇ ਜ਼ਿਆਦਤੀ ਹੁੰਦੀ ਆ, ਕਿਸੇ ਬੰਦੇ ਨੂੰ ਬਾਈ ਜੀ ਸਜ਼ਾ ਓਨੀ ਦੇਣੀ ਚਾਹੀਦੀ ਹੈ ਜਿੰਨਾ ਉਹਦਾ ਜੁਰਮ ਆ। ਜੇ ਤੁਸੀਂ ਉਦੋਂ ਵੱਧ ਉਹਦੇ ਨਾਲ ਧੱਕਾ ਕਰਦੇ ਹੋ ਫਿਰ ਬਹਿਸ ਪੈਂਦੀ ਪੈਂਦੀ ਆ। ਮੈਂ ਕਿ ਇਹੀ ਚੀਜ਼ ਆ ਜਿਹੜਾ ਮੈਂ ਕਿ ਹੁਣ ਹਾਲਾਤ ਬਣੇ ਨੇ, ਇਹ ਪੰਜਾਬ ਦੇ ਨਾਲ ਕਿਤੇ ਨਾ ਕਿਤੇ ਸਾਨੂੰ ਆਈਸੋਲੇਟ ਕਰਨ ਵਾਸਤੇ ਮਾਹੌਲ ਬਣਾਇਆ ਜਾ ਰਿਹਾ, ਕਿਉਂਕਿ ਪੰਜਾਬ ਦੀਆਂ ਤੇਰਾਂ ਸੀਟਾਂ ਨਾਲ ਸੈਂਟਰ ਨੂੰ ਕੋਈ ਫਰਕ ਨਹੀਂ ਪੈਂਦਾ। ਤੇ ਸੈਂਟਰ ਸਾਡੇ ਨਾਲ ਜਿਹੜਾ ਮੈਂ ਕਿ ਤਕਰਾਰ ਚਾਹੁੰਦਾ, ਅਸੀਂ ਵੀ ਉਹ ਤਕਰਾਰ ਦੇ ਵਿੱਚ ਕੀ ਆ ਸਗੋਂ ਉਹਨਾਂ ਦੇ ਪਾਸਿਓਂ ਖੇਡ ਰਹੇ ਆ। ਅਸੀਂ ਕਿਤੇ ਨਾ ਕਿਤੇ ਜਿਹੜਾ ਕੁਝ ਉਹ ਚਾਹੁੰਦੇ ਆ, ਅਸੀਂ ਨਾ ਚਾਹੁੰਦੇ ਹੋਏ ਵੀ ਉਸੇ ਪਾਸੇ ਨੂੰ ਮਾ ਕੇ ਧੱਕੇ ਜਾ ਰਹੇ ਆ। ਅਸੀਂ ਅੱਜ ਕੀ ਇਹ ਟਕਰਾਅ ਪੰਜਾਬ ਦਾ ਮੁਲਕ ਦੇ ਨਾਲ ਸਾਫ਼ ਦਿਖ ਰਿਹਾ। ਅਸੀਂ ਅਕਸਰ ਕਹਿ ਦਿੰਦੇ ਆ ਕਿ ਜੇ ਅਸੀਂ ਬਾਨਵੇਂ ਪਰਸੈਂਟ ਕੁਰਬਾਨੀਆਂ ਦੇਣ ਵਾਲੇ ਅਸੀਂ ਆ, ਫਿਰ ਮੁਲਕ ਸਾਡਾ ਕਿਉਂ ਨਹੀਂ? ਠੀਕ ਹੈ ਨਾ? ਤਾਂ ਇਹਦੇ ਵਾਸਤੇ ਸਾਨੂੰ ਸੋਚ ਵੱਡੀ ਰੱਖ ਕੇ ਆਪਣੀ ਜਿਹੜੀ ਛਵੀ ਹੈਗੀ ਹੈ, ਜਿਹੜੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਸੁਧਾਰਨੀ ਪੈਣੀ ਹੈ। ਅੱਜ ਕਿਸਾਨਾਂ ਨੂੰ ਵੀ ਲੋੜ ਹੈਗੀ, ਅੱਜ ਹੋਰ ਸਾਰਾ ਕੁਝ ਮੋਰਚਿਆਂ ਨੂੰ ਛੱਡ ਕੇ ਮੈਂ ਕਹਿੰਦਾ ਅੱਜ ਗਾਹਾਂ ਇਲੈਕਸ਼ਨ ਆਈ ਖੜੀ ਆ, ਕਿਸੇ ਵੀ ਮਾ ਕੇ ਮੁੱਦੇ ਦੇ ਉੱਤੇ ਅੱਜ ਉਹਨਾਂ ਨੂੰ ਪੂਰੇ ਪੰਜਾਬ ਦੇ ਵਿੱਚ ਨਹੀਂ, ਮੈਂ ਕਹਿੰਦਾ ਪੂਰੇ ਮੁਲਕ 'ਚ ਕਾਲ ਦੇਣੀ ਚਾਹੀਦੀ ਹੈ ਕਿ ਵਿਰੋਧ ਭਾਈ ਕਰਦੇ ਆ ਅਸੀਂ। ਮੋਦੀ ਦਾ ਵੀ ਵਿਰੋਧ ਕਰਨਾ ਬਣਦਾ। ਕਿਸਾਨ ਤਾਂ ਸਭ ਤੋਂ ਵੱਧ ਕੀ ਹੈ, ਜਿਹੜਾ ਅਸੀਂ ਕਹਿ ਦੇਣਾ ਕਿ ਉੱਤਰੀ ਭਾਰਤ ਆ ਜਾਂਦਾ ਜਿੱਥੇ ਸਭ ਤੋਂ ਵੱਧ ਇਹਨਾਂ ਦੀਆਂ ਸੀਟਾਂ ਨੇ ਭਾਜਪਾ ਦੀਆਂ, ਉੱਥੇ ਸਭ ਤੋਂ ਵੱਧ ਕਿਸਾਨ ਨੇ। ਫਿਰ ਅਸੀਂ ਕਿਸਾਨਾਂ ਨੂੰ ਐਮਐਸਪੀ ਦਾ ਮਾ ਕੇ ਜਿਹੜਾ ਅਸਲ ਮਾ ਕੇ ਸੁੱਖ ਹੈਗਾ ਉਹ ਅਸੀਂ ਇਕੱਲਾ ਲੈ ਰਹੇ ਹਾਂ, ਅਸੀਂ ਬਾਕੀਆਂ ਨੂੰ ਸਮਝਾ ਨਹੀਂ ਸਕੇ। ਉਹਨਾਂ ਨੂੰ ਨਾਲ ਲੈਣ ਦੀ ਲੋੜ ਆ। ਲੋੜ ਤਾਂ ਜੇ ਸੀ ਕਿ ਅਸੀਂ ਸਾਡੀਆਂ ਸਾਰੀਆਂ ਜਥੇਬੰਦੀਆਂ ਕਿਤੇ ਨਾ ਕਿਤੇ ਪੰਜਾਬ ਤੋਂ ਬਾਹਰ ਨਿਕਲ ਕੇ, ਠੀਕ ਹੈ ਨਾ, ਉੱਥੇ ਮੈਂ ਕਿ ਉਹ ਨੈਰੇਟਿਵ ਜਿਹੜਾ ਮੈਂ ਕਿ ਉਹ ਸੈੱਟ ਕਰਨ ਦੀ ਕੋਸ਼ਿਸ਼ ਤੇ ਉਲਟ ਨੈਰੇਟਿਵ ਖੜਾ ਕਰਦੇ। ਮੋਦੀ ਕਿਸਾਨ ਵਿਰੋਧੀ ਚਿਹਰਾ, ਖੁਦ ਜਿਹੜਾ ਬੰਦਾ ਐਮਐਸਪੀ ਦੀ ਕਹਿੰਦਾ ਸੀ ਕਿ ਅਸੀਂ ਐਂ ਕਰਾਂਗੇ, ਜਿਹੜਾ ਬੰਦਾ ਖੁਦ ਕਹਿ ਰਿਹਾ ਸੀ ਸਾਰਾ ਕੁਝ ਕਰਨ ਦੀ, ਤਾਂ ਉਸ ਬੰਦੇ ਦੇ ਖਿਲਾਫ ਅੱਜ ਲੋੜ ਹੈਗੀ ਆ ਇੱਕ ਨੈਰੇਟਿਵ ਖੜਾ ਕਰਨ ਦੀ। ਅਸੀਂ ਜੇ ਮੁਲਕ ਦੇ ਵਿੱਚ ਉਹਦੇ ਖਿਲਾਫ ਇੱਕ ਨੈਰੇਟਿਵ ਬੋਲਣਾ ਸ਼ੁਰੂ ਕਰ ਦਿਆਂਗੇ, ਅੱਜ ਉਹਨੂੰ ਆਈਸੋਲੇਟ ਕਰਨ ਦੀ ਲੋੜ ਆ ਪੰਜਾਬ ਨੂੰ, ਪੰਜਾਬ ਨੂੰ ਇਕੱਲੇ ਨੂੰ ਪਾਸੇ ਕੱਟ ਆਫ ਕਰਕੇ ਰੱਖ ਦਿਓ ਵੀ ਤਾਂ ਇਕੱਲੇ ਯਾਰ ਖਾਂਦੇ ਪੀਂਦੇ ਲੜਦੇ ਆ, ਠੀਕ ਹੈ ਨਾ। ਸਾਡੀ ਛਵੀ ਕਹਤੇ ਇਹਨਾਂ ਕੋਲ ਟਰੈਕਟਰ ਵੱਡੇ ਆ ਜੀ, ਫਲਾਨੇ ਵੱਡੇ ਆ ਜੀ। ਮੈਂ ਕਹਿਣਾ ਵੀ ਬਾਈ ਜੀ ਇੱਕ ਦੋ ਪਰਸੈਂਟ ਕਿਸਾਨਾਂ ਤੋਂ ਸਿਵਾ ਹਰ ਪਿੰਡ ਦੇ ਵਿੱਚ ਇੱਕ ਦੋ ਘਰ ਹੁੰਦੇ ਆ, ਅਠਾਨਵੇਂ ਪਰਸੈਂਟ ਘਰ ਤਾਂ ਕਰਜ਼ਾਈ ਨੇ ਨਾ, ਠੀਕ ਹੈ। ਇਹ ਕਹਿਣਾ ਗੱਲਾਂ ਬਹੁਤ ਸੌਖੀਆਂ ਨੇ, ਉਹ ਨੈਰੇਟਿਵ ਦੇ ਵਿੱਚੋਂ ਬਾਹਰ ਨਿਕਲਣ ਵਾਸਤੇ ਸਾਡੇ ਲੋਕਾਂ ਨੂੰ ਲੋੜ ਹੈਗੀ ਅੱਜ ਇਕੱਠੇ ਹੋ ਕੇ ਹੰਬਲਾ ਮਾਰਨ ਦੀ। ਤੇ ਇਸ ਨੈਰੇਟਿਵ ਨੂੰ ਤੋੜਨ ਵਾਸਤੇ ਕਿਸਾਨ ਜਥੇਬੰਦੀਆਂ ਮੈਂ ਕਹਿਣਾ ਵੀ ਆਪਸੀ ਈਗੋ ਛੱਡ ਕੇ ਅੱਜ ਮੋਦੀ ਦੇ ਸਿੱਧਾ ਗੱਲ ਨੂੰ ਪੈਣ, ਪਰ ਪੈਣ ਦਲੀਲ ਨਾਲ। ਉਹਦੀਆਂ ਵੀਡੀਓ ਜਿਵੇਂ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਤੇ, ਬੜਾ ਕੁਛ ਮੈਂ ਉਹਦਾ ਪਿਆ। ਅੱਜ ਕੱਲ ਕਿਸੇ ਦੀ ਗੱਲ ਤਾਂ ਮੈਂ ਕਹਿਣਾ ਵੀ ਲੁਕੀ ਰਹਿੰਦੀ ਨਹੀਂ, ਜਿੰਨਾ ਕੁਝ ਹੈਗਾ ਉਹ ਨੈਰੇਟਿਵ ਲੋਕਾਂ ਦੇ ਸਾਹਮਣੇ ਲੈ ਕੇ ਆਉਣ। ਹਾਂ, ਜਿਹੜੇ ਬੰਦੇ ਉੱਥੇ ਬੈਠੇ, ਮੈਂ ਕਹਿਣਾ ਉਦੋਂ ਪਹਿਲਾਂ ਹਵਾਰੇ ਅਗਲੇ ਨੂੰ ਪੈਂਤੀ ਪੈਂਤੀ ਸਾਲ ਹੋ ਗਏ, ਤੀਹ ਤੀਹ ਸਾਲ ਜਿਹੜੇ ਬੰਦੇ ਜੇਲ੍ਹਾਂ 'ਚ ਬੈਠੇ ਆ, ਉਹਨਾਂ ਨੂੰ ਬਾਹਰ ਕਢਾਉਣ ਵਾਸਤੇ ਕਿੰਨੇ ਕੁ ਲੋਕ ਤੁਸੀਂ ਦੇਖਿਆ ਹੋਊ, ਮੈਂ ਕਹਿਣਾ ਵੀ ਗਿਣਤੀ ਦੇ ਲੋਕ ਸੀ। ਸਿਰਫ ਛੱਬੀ ਜਨਵਰੀ ਨੂੰ ਸਾਡੀ ਕਾਲ ਦੇ ਉੱਤੇ ਡੇਢ ਲੱਖ ਦੇ ਕਰੀਬ ਬੰਦਾ ਇਕੱਠਾ ਹੋਇਆ। ਪਰ ਉਦੋਂ ਬਾਅਦ ਜਦੋਂ ਉੱਥੇ ਖਾਲਿਸਤਾਨ ਦਾ ਮੈਂ ਕਿ ਨੈਰੇਟਿਵ ਬੁਣਿਆ ਗਿਆ, ਉਦੋਂ ਬਾਅਦ ਪੁਲਿਸ ਤੇ ਅਟੈਕ ਕੀਤਾ ਜਾਂਦਾ, ਕਿਰਪਾਨਾਂ ਕੱਢ ਕੇ ਉੱਥੇ, ਲੋਕ ਪਿੱਛੇ ਹਟ ਗਏ। ਕਿਉਂਕਿ ਪੰਜਾਬ 'ਚ ਤਕਰਾਰ ਸਾਡੇ ਲੋਕ ਨਾ ਬਈ ਸੌਖੀ ਲੜਾਈ ਲੜਨ ਨੂੰ ਤਿਆਰ ਆ। ਅੱਜ ਜੇ ਗਾਂਧੀ ਕਾਮਯਾਬ ਮਾ ਕੇ ਸਾਡੇ ਮੁਲਕ 'ਚ ਹੋਇਆ ਕਿਉਂ ਸੀ? ਕਿਉਂਕਿ ਗਾਂਧੀ ਨੇ ਕੀ ਆਖਿਆ ਸੀ ਵੀ ਤੁਹਾਨੂੰ ਕਿਰਪਾਨ ਚੱਕਣ ਦੀ ਲੋੜ ਨਹੀਂ, ਡਾਂਗ ਚੱਕਣ ਦੀ ਲੋੜ ਨਹੀਂ, ਤੁਹਾਨੂੰ ਮੈਂ ਆਜ਼ਾਦੀ ਲੈ ਕੇ ਦੇ ਦੂੰ। ਸਭ ਤੋਂ ਵੱਧ ਲੋਕ ਗਾਂਧੀ ਦੇ ਮਗਰ ਤੁਰ ਪਏ।
ਸਾਡੇ ਲੋਕ ਸੌਖੀ ਲੜਾਈ ਲੜਨ ਵਾਸਤੇ ਵੱਧ ਤਿਆਰ ਹੋ ਜਾਂਦੇ ਆ। ਜੇ ਅਸੀਂ ਹਥਿਆਰ ਦੀ ਲੜਾਈ ਕਰੀਏ, ਭਗਤ ਸਿੰਘ ਵਰਗਿਆਂ ਨਾਲ ਕਿੰਨੇ ਕੁ ਤੁਰੇ ਸੀ।
ਹੂੰ
ਤਾਂ ਅੱਜ ਸਾਨੂੰ ਲੜਾਈ ਨੂੰ ਸੌਖਿਆ ਬਣਾਉਣ ਦੀ ਲੋੜ ਆ। ਲੋਕਾਂ ਦੇ ਵਿੱਚ ਕੀ ਆ, ਉਸ ਮੈਂ ਕਿ ਜਾਣੀ ਚਾਹੀਦੀ ਹੈ ਗੱਲ ਕਿ ਯਾਰ ਇਹ ਲੜਾਈ ਕੋਈ ਔਖੀ ਨਹੀਂ ਹੈ।
ਹੂੰ
ਅੱਜ ਲੋਕਾਂ ਨੂੰ ਲੱਗਦਾ ਕਿ ਜਿੱਤੀ ਨਹੀਂ ਜਾਣੀ, ਪਰ ਇਹ ਬੜੀ ਸੌਖੀ ਢੰਗ ਨਾਲ ਜਿੱਤੀ ਜਾ ਸਕਦੀ, ਕਿਉਂਕਿ ਅੱਜ ਸਾਡੇ ਕੋਲ ਸਭ ਤੋਂ ਵੱਡਾ ਹਥਿਆਰ ਜਿਹੜਾ ਹੈਗਾ ਉਹ ਵੋਟ ਦਾ ਹਥਿਆਰ ਆ।
ਹੂੰ ਹੂੰ
ਉਸ ਹਥਿਆਰ ਨੂੰ ਲੈ ਕੇ ਸਾਨੂੰ ਕੀ ਆ ਲੜਨ ਦੀ ਲੋੜ ਆ।
ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ।
ਸੋ ਤੁਸੀਂ ਵੇਖਿਆ ਬਾਈ ਰੁਪਿੰਦਰ ਨਾਲ ਆਪਾਂ ਗੱਲਬਾਤ ਕਰੀ ਆ, ਤੇ ਜੇ ਤੁਹਾਨੂੰ ਗੱਲਬਾਤ ਚੰਗੀ ਲੱਗੇ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜੁੜੇ ਰਹੋ ਰੰਗਲਾ ਪੰਜਾਬ ਦੇ ਨਾਲ। ਧੰਨਵਾਦ।
ਕੀ ਹਾਲ ਚਾਲ?